ਪ੍ਰੋਗਰਾਮ ਵੇਖਣ ਵਾਲਿਆਂ ਨੂੰ ਜੀ ਆਇਆਂ। ਅਸੀਂ ਅਮ, ਕਈ ਦਿਨਾਂ ਤੋਂ ਸੋਚ ਰਹੇ ਸੀ ਕਿ ਅ, ਪੰਜਾਬ ਦਾ ਇੱਕ ਮਸਲਾ ਹੈ ਜਿਹਦੇ ਤੇ ਅਸੀਂ ਪ੍ਰੋਗਰਾਮ ਕਰੀਏ। ਅਮ, ਮੈਂ ਪਿਛਲੇ ਹਫਤੇ ਇੱਕ ਆਰਟੀਕਲ ਲਾਇਆ ਸੀ ਅਖਬਾਰ ਦੇ ਵਿੱਚ ਕਿ ਪਾਣੀ ਮੁੱਕ ਗਿਆ।
ਜੀ।
ਪਰਮਪਾਲ ਜੀ, ਅਸੀਂ ਪਾਣੀ ਮੁੱਕ ਗਿਆ ਦੇ ਸੰਬੰਧ ਵਿੱਚ ਅਮ, ਉਸ ਆਰਟੀਕਲ 'ਚ ਕਾਫੀ ਕੁਝ ਕੋਸ਼ਿਸ਼ ਕੀਤੀ ਦੱਸਣ ਦੀ ਕਿ ਪੰਜਾਬ ਵਿੱਚ ਪਾਣੀ ਕਿਵੇਂ ਮੁੱਕ ਰਿਹਾ ਤੇ ਕਿਵੇਂ ਮੁੱਕ ਜਾਊਗਾ।
ਜੀ ਹਾਂਜੀ।
ਤੇ ਉਹਦੇ ਸੰਬੰਧ ਚ ਆਪਾਂ ਨੇ ਥੋੜੀ ਬਹੁਤੀ ਗੱਲਬਾਤ ਕਰਨੀ ਆ ਕਿ ਉੱਨੀ ਸੌ ਉਨਤਾਲੀ ਵਿੱਚ ਅਹ, ਜਦੋਂ ਕਿ ਸਾਡੇ ਪੰਜਾਬ ਤਿੰਨੋਂ ਇਕੱਠੇ ਸੀ, ਹਿਮਾਚਲ, ਹਰਿਆਣਾ, ਪੰਜਾਬ, ਉਦੋਂ ਸਿਰਫ ਦੋ ਲੱਖ ਤਰੇਹਠ ਹਜ਼ਾਰ ਹੈਕਟੇਅਰ ਦੇ ਉੱਤੇ ਝੋਨਾ ਜਿਹੜਾ ਉਹਦੇ ਲਈ ਪਾਣੀ ਵਰਤਿਆ ਜਾਂਦਾ ਸੀ।
ਹਾਂਜੀ। ਜੀ। ਜੀ। ਜੀ।
ਤੇ ਉਸ ਤੋਂ ਬਾਅਦ ਅਹ, ਉੱਨੀ ਸੌ ਪੈਂਹਠ ਤੱਕ ਆਉਂਦੇ ਆਉਂਦੇ, ਕਿਉਂਕਿ ਛਿਆਹਠ ਦੇ ਵਿੱਚ ਪੰਜਾਬ ਅਲੱਗ ਹੋ ਗਿਆ, ਪੈਂਹਠ ਛਿਆਹਠ ਤੱਕ ਆਉਂਦੇ ਆਉਂਦੇ ਉਹ ਥੋੜਾ ਜਿਹਾ ਹੀ ਵਧਿਆ, ਥੋੜਾ ਜਿਹਾ ਪਾਣੀ ਦਾ ਨਿਕਾਸ ਜ- ਅਹ ਜ਼ਿਆਦਾ ਉਹਨਾਂ ਨੂੰ ਲੈਣਾ ਪਿਆ, ਜ਼ਿਆਦਾ ਨਹੀਂ।
ਜੀ।
ਪਰ ਕੀ ਹੋਇਆ ਕਿ ਜਦੋਂ ਉੱਨੀ ਸੌ ਸਤਾਨਵੇਂ ਆਇਆ, ਅਕਾਲੀ ਦਲ ਦੀ ਸਰਕਾਰ ਆਈ, ਉਹਨਾਂ ਨੇ ਆਉਂਦਿਆਂ ਨੇ ਬਿਜਲੀ ਮੁਫਤ ਕਰਤੀ।
ਹੂੰ ਜੀ।
ਬਿਜਲੀ ਮੁਫਤ ਹੋਣ ਦੇ ਨਾਲ ਕੀ ਹੋਇਆ ਕਿ ਜਿਹੜੇ ਪੰਜਾਬ ਦੇ ਟਿਊਬਵੈੱਲ ਟਿਊਬਵੈੱਲ ਜਿਹੜੇ ਸੀਗੇ, ਉਹ ਤਕਰੀਬਨ ਅਹ, ਮੰਨ ਲਓ ਨੌਂ ਪਰਸੈਂਟ ਪਾਣੀ ਉਹਨਾਂ ਨੂੰ ਜਾਂਦਾ ਸੀਗਾ ਪਹਿਲਾਂ ਉੱਨੀ ਸੌ ਉਨਤਾਲੀ ਤੋਂ ਲੈ ਕੇ ਸੱਠ ਪੈਂਹਠ ਤੱਕ।
ਹਾਂਜੀ।
ਦੋ ਲੱਖ ਸੈਂਤੀ ਹਜ਼ਾਰ ਹੈਕਟੇਅਰ ਦੇ ਵਿੱਚ ਜਾਣੀ ਉਹ ਪਾਣੀ ਜਾ- ਜਾਂਦਾ ਸੀ। ਪਰ ਪੰਜਾਬ ਦੇ ਵਿੱਚ ਉੱਨੀ ਸੌ ਸੱਤਰ ਤੱਕ ਝੋਨਾ ਜਿਹੜਾ ਲੱਗਦਾ ਸੀ, ਉਹ ਦੋ ਲੱਖ ਸੈਂਤੀ ਹਜ਼ਾਰ ਤੋਂ ਲੈ ਕੇ ਨੌ ਲੱਖ ਬਾਹਠ ਹਜ਼ਾਰ ਹੈਕਟੇਅਰ ਤੇ ਚਲਾ ਗਿਆ। ਯਾਨੀ ਕਿ ਇਹ ਹੋਇਆ ਕਿ ਤਿੰਨ ਸੂਬੇ ਬਣ ਗਏ।
ਹਾਂਜੀ।
ਪਰ ਪੰਜਾਬ ਦੇ ਜਿਹੜੇ ਇੱਕ ਇੱਕ ਜਿਹੜਾ ਛੋਟਾ ਸੂਬਾ ਰਹਿ ਗਿਆ, ਉਹ 'ਚ ਝੋਨੇ ਦੀ ਫਸਲ ਆ, ਉਹ ਇੰਨੀ ਵੱਧ ਗਈ, ਨੌ ਪੁਆਇੰਟ ਸਤਾਨਵੇਂ ਮਤਲਬ ਉਹਦੇ ਹੈਕਟੇਅਰ ਵੱਧ ਗਈ।
ਉਹ ਚ ਝੋਨੇ ਦੀ ਜਿਹੜੀ ਹਾਂ।
ਦੋ ਹਜ਼ਾਰ ਪੰਦਰਾਂ ਤੱਕ ਝੋਨੇ ਨੂੰ ਇਕਹੱਤਰ ਪਰਸੈਂਟ ਪਾਣੀ ਜਿਹੜਾ ਆ, ਉਹ ਨਹਿਰਾਂ ਦਾ ਤੇ ਟਿਊਬਵੈੱਲ ਦਾ ਲੱਗਦਾ ਸੀ।
ਹਾਂਜੀ ਹੂੰ
ਦੋ ਹਜ਼ਾਰ ਚੌਵੀ ਚ ਨਹਿਰਾਂ ਦਾ ਨਾਮ ਮਾਤਰ ਹੋ ਗਈਆਂ ਤੇ ਟਿਊਬਵੈੱਲ ਜਿਹੜੇ ਛੇ ਲੱਖ ਦੋ ਹਜ਼ਾਰ ਸੀਗੇ ਟਿਊਬਵੈੱਲ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ, ਉਹ ਹੁਣ ਅੱਠ ਲੱਖ ਚਾਲੀ ਹਜ਼ਾਰ ਹੋ ਗਏ।
ਹਾਂਜੀ। ਹਾਂਜੀ।
ਪਾਣੀ ਤਾਂ ਜ਼ਮੀਨ 'ਚ ਥੱਲੇ ਉਨਾ ਕੁ ਹੀ ਹੈ ਨਾ।
ਜੀ ਜੀ ਜੀ।
ਇਹਦੇ ਸੰਬੰਧ 'ਚ ਆਪਾਂ ਚਾਹੁੰਦੇ ਹਾਂ ਅਮ, ਕਿ ਇਹ ਗੱਲਬਾਤ ਕੀਤੀ ਜਾਵੇ।
ਹਾਂਜੀ। ਹਾਂਜੀ ਹਾਂਜੀ
ਔਰ ਗਰਮੀ ਪਿਛਲੇ ਸਾਲਾਂ ਦੇ ਮੁਕਾਬਲੇ ਦੇ ਵਿੱਚ ਹੁਣ ਅਹ, ਜਿਹੜੀ ਗਰਮੀ ਉਦੋਂ ਸੀਗੀ, ਉਹਦੇ ਮੁਕਾਬਲੇ 'ਚ ਹੁਣ ਗਰਮੀ, ਅੱਗੇ ਚਾਲੀ ਡਿਗਰੀ ਤੋਂ ਥੱਲੇ ਰਹਿੰਦੀ ਸੀ, ਕਿਉਂਕਿ ਗਲੋਬਲ ਵਾਰਮਿੰਗ ਹੋ ਗਈ ਆ।
ਹਾਂਜੀ। ਹੂੰ। ਜੀ।
ਹੁਣ ਉਹ ਜਿਹੜੀ ਗਰਮੀ ਆ ਤਕਰੀਬਨ ਪੰਜਾਹ ਡਿਗਰੀ ਤੱਕ ਚਲੇ ਜਾਂਦੀ ਹੈ ਪੰਜਾਬ ਦੇ ਵਿੱਚ।
ਬੋਲੇ।
ਉਹ ਜਿਹੜੀ ਪੰਜਾਹ ਡਿਗਰੀ ਤੱਕ ਜਾਂਦੀ, ਉਹਦੇ ਨਾਲ ਤੁਹਾਨੂੰ ਪਤਾ ਜਿੰਨਾ ਵੀ ਪਾਣੀ ਧਰਾਤਲ ਦੇ ਉੱਤੇ, ਧਰਤੀ ਦੇ ਉੱਤੇ ਹੈਗਾ, ਕਿੰਨੀ ਜਲਦੀ ਜਲ ਵਾਸ਼ਪ ਲਾ ਕੇ ਉੱਡ ਜਾਂਦਾ, ਫਿਰ ਪਾਣੀ ਦੀ ਲੋੜ ਪੈਂਦੀ ਹੈ।
ਹਾਂਜੀ, ਬਿਲਕੁਲ ਜੀ। ਬਲਵੀਰ ਭਾਜੀ, ਦੋ ਗੱਲਾਂ ਨੇ ਇਹ ਇਹਦੇ ਵਿੱਚ ਤੁਸੀਂ ਕੀਤੀਆਂ। ਇੱਕ ਤਾਂ ਦੇਖੋ ਵੀ ਜਿਹੜਾ ਗਰਮੀ ਵਧੀ, ਉਸ ਤੋਂ ਵੱਧ ਕੇ ਅਸੀਂ ਜਿਹੜਾ ਪਾਣੀ ਆ ਉਹਦੀ ਸੰਭਾਲ ਨਹੀਂ ਕੀਤੀ।
ਗਰਮੀ ਵੱਧ ਗਈ, ਹੂੰ
ਸੋ ਇਹ ਦੋ ਗੱਲਾਂ ਆਪਣੇ ਆਪ ਦੇ ਵਿੱਚ ਅਲੱਗ-ਅਲੱਗ ਹੈ, ਲੇਕਿਨ ਇਹਨਾਂ ਦਾ ਜਿਹੜਾ ਜਿਹੜਾ ਅੰਜਾਮ ਹੈ ਉਹ ਸਾਡੀ ਮਨੁੱਖਤਾ ਨੂੰ, ਸਾਡੇ ਪੰਜਾਬੀਆਂ ਨੂੰ ਭੁਗਤਣਾ ਪੈ ਰਿਹਾ।
ਭੁਗਤ ਭੁਗਤਣਾ ਪਊਗਾ।
ਦੇਖੋ, ਸਮੇਂ-ਸਮੇਂ ਤੇ ਸਰਕਾਰਾਂ ਜਿਹੜੀਆਂ ਹੈਗੀਆਂ ਨਾ, ਉਹ ਆਪਣੇ ਜਿਹੜੇ ਮਤਲਬ ਜਿਹੜੇ ਅਖੌਤੀ ਕਹਿੰਦੋ ਕਿ ਆਪਦੇ ਬੈਨੀਫੀਸ਼ੀਅਲ ਲਈ, ਆਪਣੇ ਬੈਨੀਫਿਟ ਦੇ ਲਈ, ਉਹ ਲੋਕਾਂ ਦੇ ਉੱਤੇ ਕਈ ਤਰ੍ਹਾਂ ਦੇ ਬੰਦਸ਼ਾਂ, ਕਈ ਤਰ੍ਹਾਂ ਦੀਆਂ, ਮਤਲਬ ਕਿ ਇਹ ਸ਼ੋਅ ਕਰਦੇ ਨੇ ਉਹ ਸਰਕਾਰਾਂ ਕਿ ਅਸੀਂ ਤੁਹਾਡੇ ਲਈ ਕੰਮ ਕਰ ਰਹੇ ਹਾਂ, ਰਿਆਇਤਾਂ ਦੇ ਦਿੰਦੇ ਆ, ਪਰ ਅਸਲ ਵਿੱਚ ਉਹ ਰਿਆਇਤਾਂ ਨਹੀਂ ਹੁੰਦੀਆਂ।
ਰਿਆਇਤਾਂ ਦੇ ਦਿੱਤੇ।
ਮੈਂ ਇੱਕ ਵਾਰੀ ਇੱਕ ਛੋਟਾ ਜਿਹਾ ਲਿਖਿਆ ਸੀਗਾ ਕਿ ਸਰਕਾਰਾਂ ਕਦੇ ਵੀ ਲੋਕ ਪੱਖੀ ਨਹੀਂ ਹੁੰਦੀਆਂ।
ਆਹ
ਉਹਦੇ ਵਿੱਚ ਮੈਂ ਸਬੂਤ ਦਿੱਤੇ ਸੀ ਇਸ ਗੱਲ। ਹੁਣ ਦੇਖੋ, ਅਕਾਲੀ ਸਰਕਾਰ ਨੇ ਪਾਣੀ, ਜਿਵੇਂ ਤੁਸੀਂ ਦੱਸਿਆ ਕਿ ਪਾਣੀ ਜਿਹੜਾ ਸੀਗਾ ਉਹ ਨਾ, ਬਿਜਲੀ ਜਿਹੜੀ ਸੀ ਉਹ ਫ੍ਰੀ ਕਰ, ਤਾਂ ਉਹਦਾ ਕੀ ਕੀ ਸਿੱਟਾ ਨਿਕਲਿਆ?
ਬਿਜਲੀ ਬਹੁਤ, ਲੋਕਾਂ ਨੇ ਟਿਊਬਵੈੱਲ ਚੱਲਦੇ ਛੱਡ ਕੇ ਘਰ ਸੁੱਤੇ ਰਹਿਣਾ, ਪਾਣੀ ਚਾਹੀਦਾ ਨਹੀਂ ਸੀ ਫਿਰ ਵੀ ਕੱਢੀ ਜਾਣਾ।
ਬਿਲਕੁਲ ਬਿਲਕੁਲ ਸਹੀ, ਘਰ ਸੁੱਤੇ ਰਹਿਣਾ, ਬਿਲਕੁਲ ਜੀ। ਮੋਟਰ ਚੱਲਦੀ ਰੱਖਣੀ ਜੀ, ਮੋਟਰਾਂ ਦੇ ਜਿਹੜੇ ਕੋਠਾ ਪਾਇਆ ਹੁੰਦਾ ਸੀਗਾ ਉੱਥੇ ਟਿਊਬਵੈਲ ਦੇ ਲਈ ਤੇ ਉੱਤੇ ਉੱਥੇ ਜਾਣੀ ਮੋਟਰਾਂ ਦੇ ਉੱਤੇ ਬੰਦਾ ਨੂੰ ਬਿਜਲੀ ਆ ਗਈ, ਬੰਦਾ ਬਿਠਾਤਾ ਉੱਥੇ, ਬਿਜਲੀ ਆ ਗਈ, ਤੂੰ ਇਹਨੂੰ ਚੱਲਦੀ ਕਰ ਦੇਣਾ।
ਤੇ ਮੈਂ ਤੁਹਾਨੂੰ ਇਹਦੇ 'ਚ ਇੱਕ ਹੋਰ ਗੱਲ ਲਾ ਦਵਾਂ, ਦੋ ਹਜ਼ਾਰ ਚੌਵੀ 'ਚ ਉਹ ਲੋੜ ਨਹੀਂ ਪਈ।
ਹਾਂਜੀ ਹਾਂਜੀ ਹਾਂਜੀ,
ਪਤਾ ਕਿਉਂ? ਹੁਣ ਜਦੋਂ ਬਿਜਲੀ ਜਾਂਦੀ ਆ, ਉਹ ਮੋਟਰ ਆਪਣੇ ਆਪ ਰੁਕ ਜਾਂਦੀ ਹੈ।
ਰੁਕ ਜਾਂਦੀ,
ਜਦੋਂ ਬਿਜਲੀ ਆਉਂਦੀ, ਮੋਟਰ ਫੇਰ ਚੱਲਣ ਲੱਗ ਪੈਂਦੀ ਹੈ।
ਫਿਰ ਚੱਲ ਪੈਂਦੀ ਹੈ।
ਕੋਈ ਨਵਾਂ ਸਿਸਟਮ ਆ ਗਿਆ
ਅੱਛਾ, ਸਿਸਟਮ ਨਹੀਂ, ਅਕਾਲੀ ਸਰਕਾਰ ਵੇਲੇ ਸਿਸਟਮ ਇਹ ਸੀਗਾ ਕਿ ਇੰਨੇ ਇੰਨੇ ਟਾਈਮ ਅਸੀਂ ਬਿਜਲੀ ਦੇਣੀ ਹੈ ਤੁਹਾਨੂੰ, ਖਾਸ ਕਰ ਝੋਨੇ ਦੇ ਵੇਲੇ, ਝੋਨੇ ਦੇ ਸੀਜ਼ਨ ਵੇਲੇ।
ਜੀ।
ਤਾਂ ਉਹਨਾਂ ਨੂੰ ਪਤਾ ਸੀਗਾ ਕਿ ਯਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਰ ਘੰਟੇ ਹੈ, ਫਿਰ ਸ਼ਾਮ ਨੂੰ ਚਾਰ ਘੰਟੇ ਹੈ, ਤਾਂ ਉਹ ਮੋਟਰਾਂ ਔਨ ਹੀ ਰੱਖਦੇ, ਚਲਾਈ ਰੱਖੋ ਉਹਨਾਂ ਨੂੰ ਪਾਣੀ।
ਉਹਨੇ ਚਲਾਈ ਚਲਾਈ ਰੱਖੋ ਨਾ,
ਯਾਨੀ ਭਾਜੀ ਇੱਕ ਚੀਜ਼ ਹੈ, ਜਦੋਂ ਵੀ ਕਿਸੇ ਕੌਮ ਨੂੰ, ਕਮਿਊਨਿਟੀ ਨੂੰ ਖਰਾ ਖਤਮ ਕਰਨਾ ਹੋਵੇ, ਮੈਂ ਆਈ ਵੁੱਡ ਸੇ ਵਰਸ ਕਿ ਜਿਵੇਂ ਜ਼ੀਰੋ ਕਰਨਾ, ਖਤਮ ਕਰਨਾ, ਉਹਨਾਂ ਨੂੰ ਫ੍ਰੀ ਚੀਜ਼ਾਂ ਦੇਣੀਆਂ ਸ਼ੁਰੂ ਕਰ ਦਿਓ।
ਜੀ ਜ਼ੀਰੋ ਕਰਨਾ
ਜਿਹੜੀ ਜੱਟ ਦੀ ਚੜ੍ਹਤ ਹੁੰਦੀ ਸੀ, ਮੋਸਟਲੀ ਜੱਟ ਤੋਂ ਭਾਵ ਮੈਂ ਲੈਣਾ ਕਿਸਾਨ।
ਕਿਸਾਨ ਤੋਂ
ਜ਼ਰੂਰੀ ਨਹੀਂ ਕਿ ਕਿਸਾਨ ਹੀ ਪੰਜਾਬ 'ਚ ਰਹਿੰਦੇ, ਪੰਜਾਬ 'ਚ ਬਹੁਤ ਕਮਿਊਨਿਟੀਆਂ ਨੇ ਹੋਰ ਕਿਸਾਨ ਤੋਂ ਇਲਾਵਾ ਜਿਹੜੇ ਕਿਸਾਨ ਡਿਪੈਂਡ ਕਰਦੇ ਨੇ ਉਹਨਾਂ ਤੇ।
ਆ ਸਾਰੇ ਬਹੁਤ ਬਿਲਕੁਲ,
ਜਿਸ ਕਿਸਾਨ ਆੜ੍ਹਤੀ ਕਮਿਊਨਿਟੀ ਆ, ਆੜ੍ਹਤੀਆਂ ਕੋਲੇ ਜ਼ਿਆਦਾ ਕੋਲੇ ਮਤਲਬ ਹੁੰਦਾ ਨਹੀਂ ਸੀ ਜ਼ਮੀਨ, ਉਹ ਸ਼ਾਹੂਕਾਰਾ ਕੰਮ ਕਰਦੇ ਸੀ, ਪੈਸੇ ਦਿੰਦੇ ਹੀ ਲੈਂਦੇ ਸੀ।
ਹਾਂਜੀ ਹਾਂਜੀ।
ਉਹ ਵੀ ਇੱਕ ਆਪਸ ਵਿੱਚ ਇੱਕ ਪੈਸਾ ਪ੍ਰਾਪਤ। ਹੁਣ ਉਹਨਾਂ ਨੇ ਤਾਂ ਨਹੀਂ ਹਰ ਵਕਤ ਮੋਟਰਾਂ ਚਲਾਉਣੀਆਂ, ਤੁਸੀਂ ਚਲਾਉਣੀਆਂ, ਤੁਸੀਂ ਦੇਣੇ ਸਾਰਾ ਕੁਛ। ਹੁਣ ਉਹਨਾਂ ਨੇ ਕੀ ਕੀਤਾ ਕਿ ਜਿਹੜਾ ਫ੍ਰੀ ਬਿਜਲੀ ਕਰਕੇ ਮੋਟਰਾਂ ਚਲਾ ਕੇ ਪਾਣੀ ਨੂੰ ਉਡਾਤਾ, ਪਾਣੀ ਸਾਡਾ ਡੂੰਘਾ ਕਰਤਾ, ਉਹਦੇ ਨਾਲ ਸਾਰੇ ਪੰਜਾਬੀਆਂ ਨੂੰ ਭੁਗਤਣਾ ਪੈ ਰਿਹਾ, ਸਾਰੇ ਪੰਜਾਬੀ।
ਪਾਣੀ ਪਾਣੀ ਤਿੰਨ ਸੌ ਫੁੱਟ ਤੱਕ ਚਲਾ ਗਿਆ ਸੀ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ।
ਬਿਲਕੁਲ ਜੀ, ਮੈਂ ਇੱਕ ਥਾਂ ਤੇ ਦੋ ਮੋਟਰਾਂ ਲੱਗੀਆਂ ਦੇਖੀ ਜੀ, ਇੱਕ ਉੱਪਰ ਤੇ ਇੱਕ ਹੇਠਾਂ।
ਹੁਣ ਅਗਰ ਇਹੀ ਅਗਰ ਇਹੀ ਹਾਲ ਰਿਹਾ, ਵੀਹ ਸੌ ਉਨਤਾਲੀ ਵਿੱਚ ਤਿੰਨ ਸੌ ਮੀਟਰ ਤਿੰਨ ਸੌ ਮੀਟਰ ਡੂੰਘਾ ਹੋ ਜਾਏਗਾ।
ਦੱਸੋ ਤੁਸੀਂ।
ਫੁੱਟ ਦੀ ਬਜਾਏ ਮੀਟਰ ਹੋ ਜੂ।
ਮੀਟਰ ਹੋ ਜਾਊਗਾ, ਨੰਬਰ ਇੱਕ।
ਬਹੁਤ
ਨੰਬਰ ਦੋ, ਉਹ ਪਾਣੀ ਚੰਗਾ ਨਹੀਂ ਆਏਗਾ। ਮਾਲਵੇ ਦੇ ਵਿੱਚ ਜਿਹੜਾ ਪਾਣੀ ਆ, ਉਹ ਜਿਹੜਾ ਦਰਿਆ ਹੈ ਬੁੱਢਾ ਨਾਲਾ ਲੁਧਿਆਣੇ ਦੇ ਵਿੱਚ, ਉਹ ਜਦੋਂ ਜਾ ਕੇ ਅੱਗੇ ਸਤਲੁਜ ਚ ਮਿਲਦਾ, ਉਹ ਪਾਣੀ ਮਾਲਵੇ 'ਚ ਜਾਂਦਾ, ਥੱਲੇ ਉਹ ਰਿਸਦਾ ਦਰਿਆ ਚੋਂ, ਉਹ ਥੱਲੇ ਜ਼ਮੀਨ 'ਚ ਜਾਂਦਾ, ਜ਼ਮੀਨ 'ਚੋਂ ਲੋਕ ਪਾਣੀ ਕੱਢਦੇ ਪੀਣ ਵਾਸਤੇ।
ਜੀ। ਹੂੰ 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 ਹੂੰ
ਉਹਨਾਂ ਤੀਹ ਪਰਸੈਂਟ ਲੋਕ ਜਿਹੜੇ ਮਾਲਵੇ ਦੇ ਆ, ਉਹਨਾਂ ਨੂੰ ਕੈਂਸਰ ਜਾਂ ਹੋਰ ਬਿਮਾਰੀਆਂ ਇਸ ਲਈ ਹੋ ਗਈਆਂ ਕਿ ਉਹ ਗੰਦਾ ਪਾਣੀ ਪੀ ਰਹੇ।
ਹਾਂਜੀ।
ਲੁਧਿਆਣੇ ਲੁਧਿਆਣੇ ਦਾ ਸੁੱਟਿਆ।
ਨਾ, ਪਾਣੀ ਪਾਣੀ ਪੀਣ ਦੇ ਕਾਬਿਲ ਨਹੀਂ ਹੈ ਜੀ। ਸਾਡੇ ਰਾਮਪੁਰੇ ਦੇ ਨੇੜੇ ਦੋ ਤਿੰਨ ਪਿੰਡ ਆ, ਉਹਨਾਂ 'ਚ ਜਾਣਾ ਪੈ ਗਿਆ ਤਾਂ ਉਹ ਮੈਨੂੰ ਪਹਿਲਾਂ ਹੀ ਕਹਿਣ ਲੱਗੇ, ਕਹਿੰਦੇ ਜੀ ਤੁਸੀਂ ਬਾਹਰੋਂ ਆਏ ਹੋ, ਤੁਸੀਂ ਆਪਦੀਆਂ ਬੋਟਲਾਂ ਨਾਲ ਰੱਖੋ, ਕਹਿੰਦੇ ਅਸੀਂ ਤਾਂ ਸਾਰ ਲੈਂਦੇ ਹਾਂ।
ਇਸੇ ਲਈ ਇਸੇ ਲਈ
ਤੇ ਮਤਲਬ ਤੁਹਾਨੂੰ ਉਹ ਸੱਚੀ ਗੱਲ ਹੈ ਉਹ ਕਿਤੇ ਮੈਂ ਕਿਹਾ ਵੀ ਨਹੀਂ ਯਾਰ, ਇੰਨਾ ਕਿੰਨਾ ਕੁ ਪਾਣੀ ਖਰਾਬ ਹੋ ਗਿਆ। ਉਹ ਇੱਕ ਘੁੱਟ ਭਰੀ, ਮੈਨੂੰ ਨਾਲ ਦੀ ਨਾਲ ਡੋਲਣਾ ਪੈ ਗਿਆ, ਮੂੰਹ 'ਚ ਸਵਾਦ ਵੀ ਨਹੀਂ ਹੈਗਾ ਪਾਣੀ ਦਾ।
ਸਵਾਦ ਇਸ ਲਈ ਕਿ ਉਹ ਗੰਦੇ ਨਾਲੇ ਦਾ ਪਾਣੀ ਉਹਦੇ ਵਿੱਚ ਆ। ਔਰ ਦੂਸਰੀ ਗੱਲ ਇਹ ਹੋਈ ਕਿ ਪੰਜਾਬ ਦੀਆਂ ਨਹਿਰਾਂ ਜਿਹੜੀਆਂ ਬਿਲਕੁਲ ਡੈਡ ਪਈਆਂ, ਪਾਣੀ ਹੈ ਨਹੀਂ ਲੋਕਾਂ ਵਾਸਤੇ।
ਹਾਂਜੀ ਜੀ।
ਟਿਊਬਵੈੱਲ ਜਿਹੜੇ ਆ ਉਹ ਸਾਰਾ ਦਿਨ ਚਲਾਈ ਜਾਂਦੇ ਆ।
ਹੂੰ
ਬਿਜਲੀ ਆਪ ਆਪ ਸਰਕਾਰ ਨੇ ਵੀ ਕਹਿਤਾ ਚਲੋ ਫ੍ਰੀ ਆ।
ਹੂੰ
ਇੱਕ ਆਪ ਸਰਕਾਰ ਨੇ ਹੋਰ ਗੱਲ ਵੀ ਕੀਤੀ ਆ, ਬੱਸਾਂ ਦੇ ਵਿੱਚ ਔਰਤਾਂ ਨੂੰ ਉਹਨਾਂ ਨੇ ਫ੍ਰੀ ਦੇ ਦਿੱਤਾ ਚੜ੍ਹਨ ਦੇ ਲਈ।
ਹਾਂ,
ਉਹ ਆਪਣਾ ਸ਼ਨਾਖਤੀ ਕਾਰਡ ਦਾ ਹੁੰਦੀਆਂ, ਉਹ ਕਿਹੜਾ ਕਾਰਡ ਹੁੰਦਾ, ਉਹ ਦਿਖਾ ਕੇ ਦੇ ਵਿੱਚ ਚੜ੍ਹ ਜਾਂਦੇ ਆ, ਬੰਦੇ ਖੜੇ ਰਹਿੰਦੇ ਆ, ਤੀਵੀਆਂ ਬਹਿ ਜਾਂਦੀਆਂ ਪਹਿਲਾਂ, ਫਿਰ ਲੜਾਈ ਹੁੰਦੀ ਲੋਕਾਂ ਦੀ। ਉਹ ਕਹਿੰਦਾ ਮੈਂ ਬੁੜਾ ਬੰਦਾ, ਮੈਂ ਬੈਠਣਾ, ਉਹ ਕਹਿੰਦੀ ਨਹੀਂ ਨਹੀਂ ਪਹਿਲਾਂ ਭਾਈਆ ਅਸੀਂ ਬੈਠਣਾ।
ਮੈਂ ਤੁਹਾਨੂੰ ਬਿਲਕੁਲ ਇਹ ਹੁਣ ਆਪਾਂ ਗੱਲ ਕੀਤੀ ਹੈ ਕਿ ਫ੍ਰੀ ਚੀਜ਼ਾਂ ਜਿਹੜੀਆਂ ਉਹ ਖਰਾਬ ਕਰ ਰਹੀਆਂ।
ਉਹ ਨਹੀਂ ਚਾਹੀਦੀਆਂ।
ਮੈਨੂੰ ਇੱਕ ਛੋਟੀ ਜਿਹੀ ਛੋਟਾ ਬਿਲਕੁਲ ਫ੍ਰੀ ਹੈ ਯਾਰ।
ਆਟਾ ਦਾਲ ਸਕੀਮ, ਇਹ ਇਹ ਦੱਸੋ ਤੁਸੀਂ, ਪੰਜਾਬ ਪੰਜਾਬੀ ਸਾਰੀ ਦੁਨੀਆ ਨੂੰ ਖਿਲਾਉਂਦੇ ਆ, ਉਹਨਾਂ ਨੂੰ ਤੁਸੀਂ ਮੰਗਣ ਲਾਤਾ।
ਐਗਜ਼ੈਕਟਲੀ ਕਿ ਜਿਹੜੇ ਪੰਜਾਬ ਇੱਕ ਇਹੋ ਜਿਹਾ, ਅੱਜ ਵੀ ਤੁਸੀਂ ਜਾਓ ਅੱਜ ਵੀ ਲੰਗਰ ਲੱਗੇ ਆ, ਪਰ ਜਿਹੜੀ ਫ੍ਰੀ ਚੀਜ਼ ਹੈ ਨਾ, ਫ੍ਰੀ ਚੀਜ਼ ਅਟਰੈਕਟ ਬਹੁਤ ਕਰਦੀ ਹੈ।
ਹਾਂ ਲੱਗਿਆ ਹੋਈ ਤਾਂ ਮੈਂ ਕਹਿੰਦਾ
ਇਹ ਸਾਡਾ ਨਾ ਜਿਹੜਾ ਕਹਿ ਲਓ ਕਿ ਹਿਊਮਨ ਬ੍ਰੇਨ ਹੈ, ਜਿਹੜਾ ਸਾਨੂੰ ਫ੍ਰੀ ਚੀਜ਼ ਮਿਲੂਗੀ ਨਾ, ਉਹਦੇ ਤੇ ਅਸੀਂ ਅਟਰੈਕਟ ਹੋਵਾਂਗੇ।
ਕਿਸ ਹਾਂ ਕਿਸਾਨ
ਦੂਸਰੀ ਗੱਲ ਕਿ ਜੇ ਮੰਨ ਲਓ ਕਿ ਕੋਈ ਚੀਜ਼ ਲੱਗੀ ਹੈ, ਜੇ ਉੱਥੇ ਸੇਲ ਲੱਗਦੀ ਹੈ ਨਾ, ਕੋਈ ਬੰਦਾ ਕਹਿ ਦੇ ਵੀ ਆਹ ਯਾਰ ਸੌ ਰੁਪਏ ਦੀ ਚੀਜ਼ ਹੈ, ਉਹ ਕਹਿੰਦਾ ਚੱਲ ਮੈਂ ਤੁਹਾਨੂੰ ਸੱਤਰ ਰੁਪਏ ਦੀ ਦੇ ਦੂੰਗਾ, ਤਾਂ ਉਹ ਇੰਨਾ ਖੁਸ਼ ਹੁੰਦਾ, ਹਿਊਮਨ ਬ੍ਰੇਨ ਹੈ ਜਿਹੜਾ, ਉਹ ਇੰਨਾ ਖੁਸ਼ ਹੁੰਦਾ ਵੀ ਯਾਰ ਮੈਨੂੰ ਇਹਨੇ ਘੱਟ ਕਰ ਦਿੱਤੇ, ਉਹ ਸੱਤਰ ਦੀ ਹੋਈ, ਉਹ ਉਹਨੇ ਸੱਤਰ ਦੀ
ਆਪਣੀ ਲੋਕ ਲੈਣ ਹੁਣ ਹੁਣ ਇਸ ਤਰ੍ਹਾਂ ਦੀ ਆ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਛਬੀਲਾਂ ਲੱਗਦੀਆਂ ਸੀ ਪਹਿਲਾਂ, ਜਾਂ ਮਤਲਬ ਉਹ ਤਾਂ ਹੁੰਦੇ ਸੀ ਕਿ ਮਨੁੱਖਤਾ ਦੀ ਸੇਵਾ ਲਈ।
ਸੀ
ਹੁਣ ਜਿਹੜਾ ਕੁਛ ਕਿਸਾਨ, ਮੈਂ ਕਿਸੇ ਪਿੰਡ 'ਚ ਗਿਆ ਪਿਛਲੇ ਦੋ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ, ਕਿਸਾਨ ਕਹਿੰਦਾ ਵੀ ਸਾਨੂੰ ਕਣਕ ਵੀ ਕੋਈ ਮੁਫਤ ਮਿਲਦੀ ਹੈ ਗੌਰਮੈਂਟ ਵੱਲੋਂ। ਮੈਂ ਕਿਹਾ ਤੁਸੀਂ ਤਾਂ ਕਿਸਾਨ ਦੇ ਪੁੱਤ ਆ। ਕਹਿੰਦੇ ਤਾਂ ਕੀ ਹਰਜ ਆ ਜੇ ਜੇ ਮਿਲਦੀ ਹੈ।
ਤਾਂ ਕਿ ਹਰ ਜਣ ਮੁਫਤ ਦੇ ਮਿਲਦੀ ਤਾਂ ਲੈ ਲਓ
ਮਤਲਬ ਲੋਕਾਂ ਨੂੰ ਮੰਗਣ ਲਾਤਾ ਸਾਰਿਆਂ ਨੇ। ਔਰ ਦੂਸਰੀ ਗੱਲ ਇਹ, ਜਿਹੜੇ ਟਿਊਬਵੈੱਲਾਂ ਦੀ ਗੱਲ ਆਪਾਂ ਕਰਦੇ ਹਟੇ, ਟਿਊਬਵੈੱਲ ਹੁਣ ਤਾਂ ਚਲੋ ਪੰਜ ਸੱਤ ਲੱਖ ਚ ਲੱਗਦਾ ਰਿਹਾ, ਜੇ ਇਹੀ ਹਾਲ ਰਿਹਾ, ਜਿੱਦਣ ਤਿੰਨ ਸੌ ਮੀਟਰ ਡੂੰਘਾ ਹੋ ਗਿਆ, ਟਿਊਬਵੈੱਲ ਚਾਲੀ ਤੋਂ ਲੈ ਕੇ ਪੰਜਾਹ ਲੱਖ ਚ ਲੱਗਿਆ ਕਰੇਗਾ।
ਇਹ। ਹਾਂਜੀ। ਹੂੰ ਪਾਣੀ ਫਿਰ ਵੀ ਸਾਫ਼।
ਪਾਣੀ ਫਿਰ ਵੀ ਸਾਫ਼ ਨਹੀਂ ਆਉਣਾ, ਪਾਣੀ ਫਿਰ ਵੀ ਸਾਫ਼ ਨਹੀਂ ਆਉਣਾ। ਔਰ ਮੇਨ ਚੀਜ਼ ਜਿਹੜੀ ਕਿਸਾਨਾਂ ਦੇ ਲਈ ਹੈ, ਐਮ ਐਸ ਪੀ, ਜਿਹਨੂੰ ਕਹਿੰਦੇ ਵੀ ਮਿਨੀਮਮ ਸਪੋਰਟ ਪ੍ਰਾਈਸ।
ਹਾਂਜੀ ਜੀ।
ਸਾਡੇ ਜਿਹਨਾਂ ਭਰਾਵਾਂ ਨੂੰ ਪਤਾ ਨਹੀਂ ਐਮ ਐਸ ਪੀ ਕੀ ਆ, ਉਹਨਾਂ ਦੇ ਲਈ ਮੈਂ ਦੱਸ ਰਿਹਾ ਕਿ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਆ, ਤੁਹਾਨੂੰ ਘੱਟੋ ਘੱਟ ਤੁਹਾਡੀ ਜਿਹੜੀ ਮਦਦ ਲਈ ਉਹ ਪ੍ਰਾਈਸ ਕਹਿੰਦੇ ਆ ਭਈ ਮੱਕੀ ਲਈ ਜਾਂ ਕਿਸੇ ਝੋਨੇ ਲਈ ਅਠਾਰਾਂ ਸੌ ਨੱਬੇ ਚਾਹੀਦੀ ਆ।
ਹਾਂਜੀ। ਹੂੰ ਹੂੰ ਹੂੰ
ਸਾਡੇ ਲੋਕਾਂ ਕੋਲ ਅੱਠ ਨੌ ਸੌ ਨੂੰ ਲਈ ਜਾਂਦੇ ਆ, ਉਹ ਐਮ ਐਸ ਪੀ ਦਿੰਦੇ ਨਹੀਂ।
ਹਾਂ
ਇਸ ਲਈ ਕਿਸਾਨ ਬਾਰਡਰਾਂ ਤੇ ਬੈਠੇ ਆ। ਅਬ ਚਾਹੀਦਾ ਗਵਰਨਮੈਂਟ ਨੂੰ ਇਹ ਹੈ ਕਿ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਆ, ਉਹ ਜਿੰਨੀ ਜਲਦੀ ਹੋ ਸਕਦਾ ਦੇਣੀ ਚਾਹੀਦੀ ਹੈ। ਅੱਜ ਤੱਕ ਕਿਸਾਨਾਂ ਨਾਲ ਇਹੀ ਧੱਕਾ ਹੁੰਦਾ ਹੈ।
ਦੱਸਣ ਲੱਗਾ ਸੀਗਾ ਵੀ ਪਾਣੀ ਗੰਧਲਾ ਕਰਨ ਦੇ ਵਿੱਚ ਇੰਡਸਟਰੀ ਦਾ ਬਹੁਤ ਯੋਗਦਾਨ।
ਬਹੁਤ ਵੱਡਾ ਯੋਗਦਾਨ।
ਉਹਨਾਂ ਨੇ ਇੰਨਾ ਪਾਇਆ ਕਿ ਵੱਡੇ ਵੱਡੇ ਉੱਥੇ ਨਾ ਕੋਈ ਇਹ ਹੈ ਨਹੀਂ ਗੇ, ਰੀਸਾਈਕਲ ਪਲਾਂਟ ਹੈ ਨਹੀਂ ਜੀ। ਉਹਨਾਂ ਨੇ ਨਾ ਬਹੁਤ ਵੱਡੀਆਂ ਪਾਈਪਾਂ ਅੰਦਰ ਕਰਕੇ ਉਹਦੇ ਵਿੱਚ ਸਾਰੀ ਜ਼ਹਿਰ ਸਿੱਟੀ ਜਾਂਦੇ ਆ। ਉਹ ਜ਼ਹਿਰ ਦਾ ਕਾਰਨ ਹੈ ਕਿ ਪਿੰਡਾਂ ਦਾ ਪਾਣੀ ਵੀ ਖਰਾਬ ਹੋ ਗਿਆ। ਕਿੱਥੇ ਪਿੰਡਾਂ ਦਾ ਪਾਣੀ ਇੱਕ ਨਲਕਾ ਨਹਿਰ ਦੇ ਕਿਨਾਰੇ ਲਾ ਦਿੰਦੇ ਤੁਸੀਂ, ਉਹ ਠੰਡਾ ਪਾਣੀ ਨਿਕਲਦਾ ਐਂ ਵਧੀਆ ਲੱਗਦਾ, ਮੈਂ ਖੁਦ ਪੀਂਦਾ ਰਿਹਾ ਨਹਿਰ ਦੇ।
ਮਾਲ ਨਹੀਂ, ਅਸੀਂ ਵੀ ਪੀਂਦੇ ਰਹੇ।
ਤਾਂ ਉਹ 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 ਨਲਕੇ ਹੁਣ ਹੈ, ਠੀਕ ਹੈ ਜੀ। ਇਹ ਇਹ ਜਿਹੜਾ ਖਤਮ ਜਿਹੜੀ ਇਹ ਜ਼ਹਿਰ ਪਾਤੀ ਨਾ, ਇਹ ਕੈਂਸਰ ਦਾ ਕਾਰਨ ਹੈ।
ਇਹਨੂੰ
ਬਠਿੰਡੇ ਤੋਂ ਤੁਹਾਨੂੰ ਪਤਾ ਸਾਰਿਆਂ ਨੂੰ ਹੀ, ਬਠਿੰਡੇ ਤੋਂ ਇੱਕ ਟ੍ਰੇਨ ਚੱਲਦੀ ਬੀਕਾਨੇਰ, ਉਹਨੂੰ ਕੈਂਸਰ ਟ੍ਰੇਨ ਹੀ ਕਹਿਣ ਲੱਗ ਗਏ, ਕਿਉਂਕਿ ਬੀਕਾਨੇਰ ਕੈਂਸਰ ਦਾ ਹਸਪਤਾਲ ਤੇ ਉਹ ਸਾਰਿਆਂ ਨਾਲੋਂ ਵੱਧ ਪਾਣੀ ਖਰਾਬ ਜੀ ਬਠਿੰਡਾ, ਜਿਹੜੇ ਹਰਿਆਣੇ ਦੇ ਨਾਲ ਲੱਗਦੇ ਇਲਾਕੇ, ਸਾਰਿਆਂ ਦਾ ਗੰਦਾ ਪਾਣੀ ਹੈ।
ਟ੍ਰੇਨ ਚੱਲਦੀ ਸਾਰੇ, ਕਿਉਂਕਿ ਸਾਰੇ ਹਸਪਤਾਲ ਉੱਥੇ। ਔਰ ਇਹਨੂੰ ਜਿੰਨੀ ਜਲਦੀ ਹੋ ਸਕਦਾ ਰੋਕਿਆ ਜਾਣਾ ਚਾਹੀਦਾ। ਪੰਜਾਬ ਸਰ
ਇਹਦੇ ਚ ਲੋਕਾਂ ਦੀ, ਲੋਕ ਆਪ ਅੱਗੇ ਆਉਣ ਜੀ। ਮੈਂ ਕਹਿੰਦਾ ਸਰਕਾਰਾਂ ਕੀ ਕਰ ਲੈਣੀਆਂ, ਕੀ ਕੁਛ ਕਰ ਲੈਣਾ, ਲੋਕ ਵੀ ਆ ਕੇ ਰੌਲਾ ਪਾਉਣ ਵੀ ਉਹਨਾਂ ਨੂੰ ਇੰਨੀ ਕੁ ਜਾਗਰਤੀ ਹੋਵੇ।
ਲੋਕ ਲੋਕ ਵੀ ਆ ਕੇ ਰੌਲਾ ਪਾਉਣ,
ਦੇਖੋ ਨਾ ਤੁਸੀਂ, ਚਲੋ ਤੁਸੀਂ ਪਾਣੀ ਦੀ ਗੱਲ ਕੀਤੀ ਹੈ, ਮੈਂ ਹੋਰ ਵੀ ਐਡ ਕਰਨਾ। ਅੱਜ ਤੱਕ ਕਿਸਾਨ ਅੱਗਾਂ ਲਾਉਣ ਨਹੀਂ ਹਟਦੇ ਜੀ, ਜਦੋਂ ਉਹਨਾਂ ਨੂੰ ਜਿੰਨਾ ਮਰਜ਼ੀ ਕਹਿ ਲਓ, ਕਿਉਂਕਿ ਉਹਨਾਂ ਦਾ ਮੇਰਾ ਨਾ ਵੈਸੇ ਇਹ ਗੱਲ ਮਾਈਂਡ ਕਰਨ ਵਾਲੀ ਨਹੀਂ ਕਿਸੇ ਦੇ, ਸਾਡੇ ਪੰਜਾਬ ਦਾ ਕਿਸਾਨ ਇੰਨਾ ਪੜ੍ਹਿਆ ਲਿਖਿਆ ਨਹੀਂ, ਦੂਰ ਅੰਦੇਸ਼ੀ ਹੈ ਨਹੀਂ ਉਸਦੀ, ਉਹਨੂੰ ਸਿਰਫ ਇੰਨਾ ਪਤਾ ਮੈਂ ਆਪਦੇ ਖੇਤ ਨੂੰ ਕਰਕੇ ਤੇ ਮੈਂ ਅੱਗੇ ਬੀਜਣਾ, ਦੈਟਸ ਇਹ ਤੋਂ ਵੱਧ ਹੋਰ ਕੁਝ ਨਹੀਂ ਪਤਾ।
ਜਿੰਨਾ ਮਰਜ਼ੀ ਕਹਿ ਲਓ ਜੀ, ਬਸ ਨਹੀਂ ਫਸ।
ਪਰ ਆਓ ਭਰਾਵੋ, ਇਕੱਠੇ ਹੋਣਾ ਚਾਹੀਦਾ ਹੈ ਕਿ ਸਾਡੀ ਕੌਮ ਲਈ, ਸਾਡੇ ਪੰਜਾਬੀਆਂ ਲਈ ਕੀ ਚੀਜ਼ ਠੀਕ ਹੈ, ਕੀ ਚੀਜ਼ ਗਲਤ, ਘੱਟ ਖਾ ਲਾਂਗੇ।
ਔਰ ਇੱਕ ਚੀਜ਼ ਹੋਰ ਜਿਹੜੀ ਇੱਕ ਚੀਜ਼ ਹੋਰ ਜਿਹੜੀ ਮੇਨ ਕਰਨ ਵਾਲੀ ਸੀ ਕਿ ਪੰਜਾਬ ਦੇ ਵਿੱਚ ਮਈ ਦੇ ਵਿੱਚ ਮੈਂ ਗਿਆ ਤੇ ਮੈਨੂੰ ਸ਼ੁਕਰ ਹੈ ਜੋ ਮੈਂ ਗੱਲ ਕਹਿਣ ਲੱਗਾ ਕਿ ਪਹਿਲੀ ਵਾਰੀ ਮੈਂ ਦੇਖਿਆ ਕਿ ਲੋਕ ਬੂਟੇ ਲਾਉਣ ਲੱਗ ਗਏ ਦੁਬਾਰਾ।
ਹਾਂਜੀ। ਹੂੰ ਹਾਂ ਹਾਂ, ਇਹ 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 ਗੱਲ ਮੈਂ ਵੀ ਦੇਖੀ।
ਪੰਜਾਬ ਵਿੱਚ ਸਤਿਆਨਾਸ਼ ਹੋਇਆ ਪਿਆ ਸੀ ਔਰ ਮਾਲਵੇ 'ਚ ਗਿਆ, ਕਿਧਰੇ ਦੂਰ ਤੱਕ ਕੋਈ ਦਰਖਤ ਨਹੀਂ ਦਿਖਦਾ।
ਹਾਂ
ਹੁਣ ਮਈ ਤੋਂ ਸ਼ੁਰੂ ਹੋਇਆ ਦੁਬਾਰਾ।
ਹਾਂਜੀ ਹਾਂਜੀ
ਵਿਆਹ ਸ਼ਾਦੀਆਂ 'ਚ ਲੋਕ ਜਾਂਦੇ ਆ, ਉਹ ਕਹਿੰਦੇ ਇੱਕ ਦੂਜੇ ਨੂੰ ਬੂਟੇ ਦੇਵੋ ਤੇ ਤੇ ਤੁਸੀਂ ਬੂਟਿਆਂ ਦਾ ਲਾਓ, ਝਿੜੀਆਂ ਬਣਾਓ।
ਹਾਂ, ਜਿਹੜੇ ਜੇ ਲੰਗਰ ਲਾਉਣਾ ਬੂਟਿਆਂ ਦਾ ਲਾਓ। ਹਾਂਜੀ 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 ਹਾਂਜੀ
ਝਿੜੀ ਦਾ ਮਤਲਬ ਤੁਸੀਂ ਪੰਜ, ਜੇ ਤੁਹਾਡੇ ਕੋਲ ਦਸ ਖੇਤ ਆ, ਉਹ 'ਚੋਂ ਚਾਰ ਮਰਲੇ ਲੈ ਲਓ, ਉੱਥੇ ਦਰਖਤ ਲਾ ਦਿਓ।
ਹਾਂਜੀ, ਝਿੜੀ ਬਣਾਓ, ਠੀਕ ਹੈ।
ਔਰ ਇੱਕ ਚੀਜ਼ ਹੋਰ, ਜਿਹੜਾ ਪਾਣੀ ਖਤਮ ਹੋ ਰਿਹਾ, ਮੈਂ ਆਪਣੀ ਆਪਣੇ ਵੱਲੋਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅੱਗੇ ਛੱਪੜ ਹੁੰਦੇ ਸੀ ਪਿੰਡਾਂ ਦੇ ਵਿੱਚ, ਹੁਣ ਛੱਪੜ ਤਾਂ ਰਹੇ ਨਹੀਂ ਕਿਉਂਕਿ ਉਹ ਸਰਕਾਰੀ ਜ਼ਮੀਨ ਸੀ, ਲੋਕਾਂ ਨੇ ਮੱਲ ਲਈ, ਕਿਸੇ ਨੇ ਮੁੱਲ ਲੈ ਲਈ।
ਹਾਂਜੀ। ਹੂੰ
ਐਂ ਕਰੋ, ਜੇ ਤੁਹਾਡੇ ਕੋਲ ਦਸ ਖੇਤ ਆ, ਤੁਸੀਂ ਦਸ ਮਰਲੇ ਦਾ ਇੱਕ ਖੇਤ ਜਿਹੜਾ ਪੁੱਟ ਕੇ ਛੱਪੜ ਬਣਾ ਲਓ ਆਪਣੇ ਲਈ, ਉਹਦੇ 'ਚ ਮੀਂਹ ਬਹੁਤ ਪੈਂਦਾ ਹੈ, ਜਿਹੜਾ ਮੀਂਹ ਪੈ ਕੇ ਪਾਣੀ ਸਾਰਾ ਤੁਹਾਡਾ ਉੱਪਰੋਂ ਉੱਪਰੋਂ ਟੋਭਾ, ਤੁਸੀਂ ਟੋਭੇ ਬਣਾ ਲਓ।
ਹਾਂ, ਆਪਣੇ ਬਣਾਓ। ਅਸੀਂ ਉਹਨੂੰ ਮਾਲਵੇ ਵਿੱਚ ਕਹਿੰਦੇ ਜੀ ਟੋਭਾ ਬਣਾ ਲਓ। ਹਾਂਜੀ।
ਦੁਬਾਰਾ ਇਹ ਟੋਭੇ ਬਣਾਓਗੇ, ਪੰਜਾਬ 'ਚ ਬਾਰਾਂ ਹਜ਼ਾਰ ਅੱਠ ਸੌ ਸੱਤਰ ਪਿੰਡ ਆ, ਜੇ ਤੁਸੀਂ ਆਪਣੇ ਆਪਣੇ ਖੇਤ 'ਚ ਛੋਟੇ ਛੋਟੇ ਟੋਭੇ ਬਣਾ ਲਓਗੇ, ਜਿੰਨਾ ਪਾਣੀ ਮੀਂਹ ਦਾ ਹੈ ਉਹ ਸਾਰਾ ਇਕੱਠਾ ਹੋਏਗਾ।
ਹੂੰ ਬਿਲਕੁਲ ਜੀ।
ਇੱਕ ਤਾਂ ਆਪਣੇ ਖੇਤਾਂ ਨੂੰ ਦਿਓ, ਇੱਕ ਉੱਤੇ ਛੋਟੀ ਜਿਹੀ ਮੋਟਰ ਲਾ ਕੇ ਆਪਣੇ ਖੇਤਾਂ ਨੂੰ ਦੇਈ ਚੱਲੋ, ਨੰਬਰ ਇੱਕ, ਭਾਵੇਂ ਛੋਟਾ ਫੀਡਰ ਇੰਜਨ ਲਾ ਲਓ, ਜੋ ਮਰਜ਼ੀ ਲਾ ਲਓ, ਬਿਜਲੀ ਲਾ ਲਓ। ਦੂਸਰੀ ਗੱਲ, ਉਹ ਪਾਣੀ ਜਿੰਨਾ ਵੀ ਜਮ੍ਹਾਂ ਹੋਏਗਾ, ਜਿਹੜਾ ਹੁਣ ਦਰਿਆਵਾਂ ਨੂੰ ਵਾਪਸ ਚਲੇ ਜਾਂਦਾ, ਉਹ ਸਮੁੰਦਰ 'ਚ ਜਾ ਵੜਦਾ, ਕਿਉਂਕਿ ਪਾਣੀ ਦੀ ਸਤ੍ਹਾ ਉੱਤੇ ਇੰਨਾ ਕੈਮੀਕਲ ਸਿੱਟਤਾ ਗਿਆ ਪੰਜਾਬ 'ਚ, ਉੱਤੇ ਮਾੜੀ ਜਿਹੀ ਮੀਂਹ ਪੈਂਦਾ ਹੜ੍ਹ ਆ ਜਾਂਦਾ, ਹਿੰਦੁਸਤਾਨ 'ਚ ਮਾੜਾ ਜਿਹਾ ਮੀਂਹ ਪੈਂਦਾ ਹੜ੍ਹ ਆ ਜਾਂਦਾ।
ਹੂੰ ਬਿਲਕੁਲ
ਉਹ ਇਸੇ ਲਈ ਆਉਂਦਾ ਕਿ ਪਾਣੀ ਅਬਜ਼ਰਵ ਜ਼ਮੀਨ 'ਚ ਨਹੀਂ ਜਾ ਰਿਹਾ।
ਨਹੀਂ ਜਾ ਰਿਹਾ।
ਤੁਸੀਂ ਉਹ ਟੋਭੇ ਪੱਟੋਗੇ ਤੇ ਪਾਣੀ ਉੱਤੇ ਇਕੱਠਾ ਹੋਏਗਾ, ਇੱਕ ਤਾਂ ਜ਼ਮੀਨ 'ਚ ਜਾਏਗਾ, ਤੁਹਾਡੀ ਜ਼ਮੀਨਾਂ 'ਚ ਸਾਫ਼ ਪਾਣੀ ਮੁੜ ਕੇ ਆ ਜਾਏਗਾ।
ਬਿਲਕੁਲ ਬਿਲਕੁਲ
ਦੂਸਰੀ ਗੱਲ, ਤੁਹਾਡੇ ਖੇਤਾਂ ਨੂੰ ਵੀ ਉਹ ਲੱਗੇਗਾ, ਤੁਹਾਨੂੰ ਨਾ ਨਹਿਰਾਂ ਦੀ ਝਾਕ ਰਹੇਗੀ, ਨਾ ਬਿਜਲੀ ਦੀ ਝਾਕ ਰਹੇਗੀ, ਔਰ ਤੁਸੀਂ ਪਾਣੀ ਵੀ ਥੱਲੇ ਦਾ ਜ਼ਮੀਨ ਦਾ ਖਤਮ ਨਹੀਂ ਕਰ ਹੋਣ ਦਿਓਗੇ।
ਬਿਲਕੁਲ ਜੀ, ਬਿਲਕੁਲ।
ਨਹੀਂ ਤੇ ਵੀਹ ਸੌ ਉਨਤਾਲੀ ਤੱਕ ਪੰਜਾਬ 'ਚ ਹਰ ਜਗ੍ਹਾ ਪਾਣੀ ਬੰਦ ਹੋ ਜਾਊਗਾ। ਦੋ ਹਜ਼ਾਰ ਸਤਾਈ ਵਿੱਚ ਮੈਂ ਆਰਟੀਕਲ 'ਚ ਲਿਖਿਆ ਹੈ, ਵੱਡੇ ਵੱਡੇ ਆਰਟੀਕਲਾਂ ਨੂੰ ਪੜ੍ਹ ਕੇ, ਪੰਜਾਬ ਸਰਕਾਰ ਦੀਆਂ ਸਾਈਟਾਂ ਦੇਖ ਕੇ, ਉੱਥੇ ਬੜੇ ਬੜੇ ਇੰਜੀਨੀਅਰਾਂ ਨੇ ਲਿਖਿਆ, ਦੋ ਹਜ਼ਾਰ ਸਤਾਈ ਤੱਕ ਤਕਰੀਬਨ ਦਸ ਜ਼ਿਲ੍ਹਿਆਂ ਦੇ ਵਿੱਚ, ਗਿਆਰਾਂ ਜ਼ਿਲ੍ਹਿਆਂ 'ਚ ਪਾਣੀ ਖਤਮ ਹੋ ਰਿਹਾ।
ਹਾਂਜੀ,
ਮਈ ਦੇ ਵਿੱਚ ਜਿਸ ਦਿਨ ਮੈਂ ਆਇਆ ਸੀ, ਉਸ ਦਿਨ ਖਬਰਾਂ ਖਬਰਾਂ ਇਹ ਕਹਿ ਰਹੀਆਂ ਸੀਗੀਆਂ ਸਰਹੰਦ ਦੇ ਸਰਹੰਦ ਦੇ ਥੱਲੇ ਪਾਣੀ ਨਹੀਂ ਹੈ ਨਹੀਂ ਸੀ ਤੇ ਫਰੀਦਕੋਟ ਹੈ ਨਹੀਂ ਸੀ ਪਾਣੀ।
ਸ਼ੁਰੂ ਹੋ ਗਿਆ, ਸ਼ੁਰੂ ਹੋ ਗਿਆ ਭਾਜੀ, ਪਿੰਡਾਂ ਦੇ ਵਿੱਚ ਪਾਣੀ ਬਾਹਰੋਂ ਆਉਣਾ ਸ਼ੁਰੂ ਹੋ ਗਿਆ। ਹੂੰ ਹੂੰ
ਜੇ ਤੁਹਾਨੂੰ ਇੱਜ਼ਤ ਪਿਆਰੀ ਆ, ਤੁਸੀਂ ਕਹਿੰਦੇ ਹੁੰਦੇ ਆ ਮੇਰੀ ਵਾਈਫ ਨੇ ਨਹੀਂ ਕਿਤੇ ਬਾਹਰ ਜਾਣਾ, ਦਿੱਲੀ ਦੇ ਵਿੱਚ ਔਰਤਾਂ ਦਾ ਹਾਲ ਇਹ ਆ ਕਿ ਦੋ ਦੋ ਬਾਲਟੀਆਂ ਚੁੱਕੀਆਂ, ਬਾਲਟੀ ਬਾਲਟੀ ਤੇ ਲੜਨ ਦੀਆਂ, ਉਹ ਟੈਂਕ ਲੈ ਕੇ ਆਉਂਦੇ ਆ, ਬੁੜੀਆਂ ਇੱਕ ਦੂਜੇ ਦੇ ਮੂਹਰੇ ਲੜ ਲੜ ਪੈਂਦੀਆਂ।
ਬਾਹਰ ਲੰਡ। ਬਿਲਕੁਲ ਦੇਖਿਆ ਹੀ ਹੈ ਜੀ, ਦੇਖਿਆ, ਫੋਟੋਆਂ ਵੀ ਲੱਗੀਆਂ, ਹੋਰ ਵੀ ਸਾਰਾ ਕੁਝ ਲੱਗਿਆ, ਵੀਡੀਓ ਵੀ ਲੱਗੀਆਂ।
ਕੱਲ ਨੂੰ ਕੱਲ ਨੂੰ ਹੋਵੇ ਨਾ ਕਿਤੇ ਪੰਜਾਬ ਦੇ ਲੋਕਾਂ ਨਾਲ ਵੀ ਏਦਾਂ ਹੋਵੇ, ਫਿਰ ਤੁਹਾਡੀ ਜਿਹੜੀ ਹੈਂਕੜ ਹੈ ਜਾਂ ਤੁਹਾਡਾ ਹਉਮੈ ਹੈ, ਉਹਨੂੰ ਠੱਸ ਬਹੁਤ ਸੱਟ ਬਹੁਤ ਲੱਗਣੀ ਆ।
ਬਿਲਕੁਲ
ਤੁਸੀਂ ਕਹਿਣਾ ਅਸੀਂ ਪੰਜਾਬੀ ਹਾਂ, ਸਾਡੀਆਂ ਔਰਤਾਂ ਨੇ ਨਹੀਂ ਪਾਣੀ ਭਰਨਾ, ਨਹੀਂ ਭਰਨਾ ਤੇ ਪਾਣੀ ਜ਼ਮੀਨ ਚੋਂ ਕੱਢਣਾ ਬੰਦ ਕਰ ਦਿਓ।
ਕੱਢਣਾ।
ਝੋਨੇ ਦੀ ਜਗ੍ਹਾ ਤੇ ਮਟਰ ਲਾਓ, ਛੋਲੇ ਲਾਓ, ਦਾਲਾਂ ਲਾਓ, ਕੁਝ ਹੋਰ ਬੀਜੋ।
ਮੈਂ ਤਾਂ ਇਹ ਗੱਲ, ਮੈਂ ਤਾਂ ਇੰਨੀ ਕੁ ਗੱਲ ਜਾਣਦਾ ਜੀ।
ਪਹਿਲਾਂ ਵੀ ਤਾਂ ਬੀਜਦੇ ਸੀ ਤੁਸੀਂ। ਇਹਨਾਂ ਨੇ ਠੇਕਾ ਥੋੜਾ ਲਿਆ, ਇੱਕ ਪੁਆਇੰਟ ਛੇ ਪਰਸੈਂਟ ਸਾਡੇ ਕੋਲ ਜ਼ਮੀਨ ਹੈ ਪੰਜਾਬ ਦੇ ਕੋਲ, ਸਾਰੇ ਹਿੰਦੁਸਤਾਨ ਦੀ।
ਹਾਂ ਜੀ,
ਅਸੀਂ ਵੀਹ ਪਰਸੈਂਟ ਝੋਨਾ ਝੋਨਾ ਉਹਨਾਂ ਨੂੰ ਦੇ ਦੇਣਾ।
ਲੈ ਕੇ ਉਹਨਾਂ ਨੂੰ ਦੇਣਾ।
ਔਰ ਖਾਸ ਗੱਲ, ਇੱਕ ਝੋਨੇ ਦਾ ਕਿਲੋ ਝੋਨਾ ਇੱਕ ਕਿਲੋ ਤਰਵੰਜਾ ਸੌ ਲੀਟਰ ਪਾਣੀ ਦੇ ਨਾਲ ਪੈਦਾ ਹੁੰਦਾ। ਇੰਡੀਆ ਦੇ ਦੂਸਰੇ ਕੋਨਿਆਂ ਵਿੱਚ ਅਠੱਤੀ ਸੌ ਸੰਤਾਲੀ ਲੀਟਰ ਦੇ ਨਾਲ ਇੱਕ ਕਿਲੋ ਝੋਨਾ ਪੈਂਦਾ। ਜੇ ਤੁਹਾਨੂੰ ਇੱਕ ਕਿਲੋ ਝੋਨਾ ਅੱਸੀ ਰੁਪਏ ਦਾ ਤੁਸੀਂ ਵੇਚਣਾ, ਤੁਹਾਨੂੰ ਤਰਵੰਜਾ ਸੌ ਲੀਟਰ ਉਹਲੇ ਪਾਣੀ ਦੇਣਾ ਪੈ ਰਿਹਾ। ਤੁਸੀਂ ਅੰਦਾਜ਼ਾ ਕਰ ਲਓ ਕਿ ਪੰਜਾਬ ਦਾ ਪਾਣੀ ਜਾਏਗਾ ਕਿੱਥੇ, ਕਦੋਂ ਤੁਹਾਨੂੰ ਪਾਣੀ ਤੁਹਾਡੇ ਕੋਲ।
ਇਹ ਤਾਂ ਫ੍ਰੀ ਬਿਜਲੀ ਕਰਕੇ ਚੱਲੀ ਜਾਂਦਾ ਜੀ, ਇਹ ਕੈਲਕੂਲੇਸ਼ਨ ਕਰ ਹੀ ਨਹੀਂ ਸਕਦਾ ਸਾਡਾ ਕਿਸਾਨ ਤਾਂ, ਕਿਉਂਕਿ ਕਿਉਂਕਿ ਮੇਰਾ ਕਿਸਾਨ ਤਾਂ ਇੰਨਾ ਦੂਰ ਅੰਦੇਸ਼ੀ ਹੈ ਹੀ ਨਹੀਂ।
ਪਤਾ ਨਹੀਂ ਜੀ, ਮੈਂ ਤੇ ਤੇ ਮੈਂ ਤਾਂ ਇਹੀ ਕਹਿੰਦਾ ਵੀ ਜੇ ਕਿਸੇ ਨੇ ਭਾਈ ਹਜੇ ਨਹੀਂ ਪੜ੍ਹਿਆ, ਮੈਂ ਪ੍ਰਦੇਸ਼ ਟਾਈਮਸ ਚਲਾਉਣਾ ਆ, W W W dot Pardesh Times dot com ਤੇ ਜਾ ਕੇ ਛੱਬੀ ਜੂਨ ਦੀ ਅਖਬਾਰ 'ਚ ਮੈਂ ਆਰਟੀਕਲ ਲਿਖਿਆ, ਐਤਕੀ ਵੀ ਲਿਖਿਆ ਮੈਂ ਜੁਲਾਈ ਦੇ ਵਿੱਚ ਦਸ ਤਰੀਕ ਨੂੰ, ਤਾਂ ਕਿ ਲੋਕਾਂ ਨੂੰ ਅਸੀਂ ਥੋੜ੍ਹਾ ਜਿਹਾ ਉਹਦੇ ਵਿੱਚ ਸਿਖਾ ਸਕੀਏ ਕਿ ਕੀ ਕਰ ਸਕਦੇ ਆ। ਸਾਡੇ ਭਰਾ ਆ ਸਾਡੇ
ਉਹਨਾਂ ਨੂੰ ਯਾਦ ਕਰਾ ਸਕੀਏ ਜੀ, ਲੋਕ ਬਹੁਤ ਜਾਣਦੇ ਆ, ਸਭ ਕੁਝ ਜਾਣਦੇ, ਜਾਣਦੇ ਹੋਏ ਵੀ ਸਭ ਕੁਝ ਕਰਦੇ ਆ, ਇਹੀ ਕਿਰਦਾਰ।
ਬਾਹਰ। ਔਰ ਇੱਕ ਚੀਜ਼ ਇੱਕ ਚੀਜ਼ ਹੋਰ ਬੜੀ ਚੰਗੀ ਹੋ ਰਹੀ ਆ, ਜੇ ਝਿੜੀਆਂ ਬਣਨਗੀਆਂ, ਜੰਗਲ ਬਣਨਗੇ, ਛੋਟੇ ਛੋਟੇ ਜੰਗਲ, ਛੇ ਛੇ ਮਰਲੇ ਚ, ਅੱਠ ਅੱਠ ਮਰਲੇ ਤੁਹਾਡੇ ਖੇਤਾਂ 'ਚ, ਉੱਥੇ ਚਿੜੀਆਂ ਵਾਪਸ ਆਉਣਗੀਆਂ, ਕਾਂ, ਚਿੜੀਆਂ, ਘੁੱਗੀਆਂ, ਕਬੂਤਰ, ਸਾਡੇ ਪੰਛੀ ਸਾਡੇ ਪੰਛੀ ਸਾਡੇ ਪੰਛੀ ਵਾਪਸ ਆ ਜਾਣਗੇ।
ਹੂੰ ਆਹਾ, ਨੇਚਰ ਕੁਦਰਤ ਹੈ ਨਾ ਜਿਹੜੀ ਉੱਥੇ ਵੱਸਦੀ ਹੈ ਜੀ। ਬਿਲਕੁਲ
ਜਿਹੜੀਆਂ ਜਿਹੜੀਆਂ ਬਿਮਾਰੀਆਂ ਖੇਤਾਂ ਦੇ ਵਿੱਚ ਕੋਈ ਭਵੱਕੜ ਆ, ਕੋਈ ਸਲਾ ਆਉਂਦੀ ਆ, ਉਹਨੂੰ ਵੀ ਜਾਨਵਰ ਖਾਣ ਵਾਲੇ ਬਹੁਤ ਆ, ਉਹ ਵਾਪਸ ਆ ਜਾਣਗੇ, ਡੱਡੂ ਵੀ ਆ ਜਾਣਗੇ
ਬਿਲਕੁਲ ਬਿਲਕੁਲ ਬਿਲਕੁਲ। ਇੱਕ ਹੋਰ ਸਭ ਤੋਂ ਵੱਡਾ ਬੈਨੀਫਿਟ ਹੈਗਾ ਜੀ, ਉਹ ਇਹ ਹੈਗਾ ਕਿ ਜਿੱਥੇ ਚਿੜੀਆਂ ਲੱਗਦੀਆਂ ਨੇ ਬੱਦਲਾਂ ਨੂੰ ਖਿੱਚਦੀਆਂ।
ਜੀ।
ਇੱਥੇ ਜਿਹੜਾ ਮੀਂਹ ਹੈਗਾ ਨਾ, ਇਹ ਦਰਖਤਾਂ ਕਰਕੇ ਹੁੰਦਾ।
ਦਰਖਤ
ਦੇਖੋ, ਛੋਟੀ ਜਿਹੀ ਗੱਲ ਕਿਸੇ ਨੇ ਦੱਸੀ, ਕਹਿੰਦਾ ਪੰਜਾਬੀ ਲੋਕ ਸਾਰੇ ਗਰਮੀਆਂ ਦੇ ਵਿੱਚ ਨਾ ਹਿਮਾਚਲ ਨੂੰ ਭੱਜ ਜਾਂਦੇ ਆ।
ਕਿਉਂ?
ਕਿਉਂ? ਕਿਉਂਕਿ ਉੱਥੇ ਦਰਖਤ ਨੇ, ਔਰ ਦਰਖਤ ਹੈਗੇ ਤਾਂ ਉੱਥੇ ਠੰਡ ਰਹਿੰਦੀ ਹੈ, ਠੰਡ ਰਹਿੰਦੀ ਹੈ ਤਾਂ ਉੱਥੇ ਬਾਰਿਸ਼ ਵੀ ਹੁੰਦੀ ਹੈ, ਉੱਥੇ ਸਭ ਕੁਝ ਹੁੰਦਾ।
ਕਿਉਂਕਿ ਦਰਖਤ ਦਰਖਤ ਬਹੁਤ ਇਸੇ ਤਰ੍ਹਾਂ ਸਾਡੇ ਵੀ ਰਹੇ ਹੋ ਸਕਦਾ ਪੰਜਾਬ ਵਿੱਚ ਇਦਾਂ ਹੀ ਸੀ।
ਹਾਂ, ਅੱਛਾ, ਉੱਥੇ ਦਰਖਤ ਕੱਟ ਨਹੀਂ ਸਕਦੇ ਤੇ ਅਸੀਂ ਰਹਿਣ ਨਹੀਂ ਦਿੰਦੇ। ਹਾਂਜੀ,
ਪੰਜਾਬ ਦੀ ਸੜਕਾਂ ਤੇ ਕਿੰਨੇ ਦਰਖਤ ਹੁੰਦੇ ਸੀ।
ਬਹੁਤ ਹੁੰਦੇ ਸੀ। ਆਹ ਜਿਹੜੇ ਫਰੀਵੇ ਬਣੇ ਨਾ,
ਪੰਜਾਬ ਦੀਆਂ ਸੜਕਾਂ ਪੰਜਾਬ ਦੀਆਂ ਸੜਕਾਂ ਵੱਡੀਆਂ ਕਰਨ ਦੇ ਚੱਕਰ ਵਿੱਚ ਸਾਰੇ ਦਰਖਤ ਵੱਢ ਦਿੱਤੇ। ਅਰੇ ਯਾਰੋ, ਜੇ ਵੱਢੇ ਆ ਤਾਂ ਮੁੜ ਕੇ ਲਾ ਵੀ ਲਾ ਦਿਓ ਮੁੜ ਕੇ।
ਬਿਲਕੁਲ ਬਿਲਕੁਲ ਮੁੜ ਕੇ ਲਾ ਵੀ ਦਿਓ। ਨਹੀਂ, ਤੁਸੀਂ ਨਾ ਗੱਲ ਬਿਲਕੁਲ ਬਹੁਤ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਹੁਣ ਨਾ ਲੋਕ ਥੋੜੇ ਜਾਗਰੂਕ ਹੋਏ ਆ, ਉਹ ਦਰਖਤ ਲਾ ਰਹੇ ਨੇ। ਪਰ ਸਮੱਸਿਆ ਇਹ ਹੈ ਭਾਜੀ, ਜੇ ਹੁਣ ਮੰਨ ਲਓ ਤੁਸੀਂ ਆਪਦੇ ਘਰ ਦੇ ਮੂਹਰੇ ਗਲੀ ਦੇ ਵਿੱਚ ਦੋ ਚਾਰ ਦਰਖਤ ਲਾ ਦੇ, ਸ਼ਹਿਰਾਂ ਦੀ ਗੱਲ ਕਰਦਾ ਮੈਂ, ਪਿੰਡਾਂ 'ਚ ਤਾਂ ਹਜੇ ਵੀ ਹੈਗੇ ਆ, ਉਹ ਤਾਂ ਮਤਲਬ ਕਹਿੰਦੇ ਕਿ ਕਹਿੰਦੇ ਵੀ ਧਿਆਨ ਨਹੀਂ ਦੇ ਰਹੇ, ਨਹੀਂ ਤਾਂ ਦਰਖਤ ਪਿੰਡਾਂ 'ਚ ਜਿੰਨੇ ਮਰਜ਼ੀ ਲਾ ਲੈਣ।
ਔਰ ਬਹੁਤ ਚੰਗੀ ਗੱਲ ਆ। ਹਾਂ ਹਾਂਜੀ ਜੀ।
ਉਹ ਸ਼ਹਿਰਾਂ ਦੇ ਵਿੱਚ ਲਾ ਰਹੇ ਤਾਂ ਇੱਕ ਦਰਖਤ ਨਹੀਂ ਭਾਜੀ ਲੱਗਦਾ। ਜੇ ਤੁਸੀਂ ਤਿੰਨ ਚਾਰ ਦਰਖਤ ਇਕੱਠੇ ਲਾ ਦੋਗੇ ਨਾ, ਉਹ ਇੱਕ ਦੂਜੇ ਦੇ ਆਸਰੇ ਵੱਧਦੇ ਆ।
ਮੈਂ ਕਹਿੰਦਾ ਜੀ, ਇਹ ਜਿਹੜੀ ਚੀਜ਼ਾਂ ਨੇ, ਇਹ ਦਰਖਤ ਵੀ ਸਾਡੇ ਇਨਸਾਨਾਂ ਵਾਂਗੂ ਆ।
ਬਿਲਕੁਲ ਜੀ, ਚਾਹੁੰਦੇ ਨੇ, ਹਾਂ ਚਾਹੁੰਦੇ ਜੀ,
ਤੁਸੀਂ ਤੁਸੀਂ ਇਹ ਜਿਉਂਦੇ ਆ, ਤੁਸੀਂ ਇਹਨਾਂ ਨਾਲ ਗੱਲਾਂ ਕਰਕੇ ਦੇਖੋ, ਤੁਸੀਂ ਕਹੋਗੇ ਮੈਨੂੰ ਜ਼ਿਆਦਾ ਫਰੂਟ ਚਾਹੀਦਾ, ਤੁਹਾਨੂੰ ਅਗਲੇ ਸਾਲ ਜ਼ਿਆਦਾ ਫਰੂਟ ਹੋਏਗਾ।
ਬਿਲਕੁਲ।
ਜੇ ਮੇਰਾ ਨਹੀਂ ਮੰਨਣਾ ਗਲਤ ਹੈ, ਅਗਲੇ ਸਾਲ ਕਰਕੇ ਦੇਖ ਲਓ।
ਅਗਲੇ ਸਾਲ ਕੱਢ ਕੇ ਦੇਖ ਲਓ ਜਿੰਨਾ ਕਿਸੇ, ਹਾਂ
ਮੈਂ ਪਿੱਛੇ ਆਪਣੇ ਬਾਰਾਂ ਦਰਖਤ ਲਾਏ ਪਿੱਛੇ, ਜਦੋਂ ਪੀਚ ਹੁੰਦੇ ਮੈਂ ਕਹਿੰਦਾ ਥੋੜੇ ਜ਼ਿਆਦਾ ਦੇ, ਮੈਂ ਵੱਢਣੇ ਵੀ ਆ, ਉਨੇ ਜ਼ਿਆਦਾ ਲੱਗ ਜਾਂਦੇ ਆ।
ਜ਼ਿਆਦਾ ਕੈਲੀਫੋਰਨੀਆ ਦੀ ਧਰਤੀ ਦਾ ਕਮਾਲ ਹੈ ਜੀ, ਕੀ ਉੱਥੇ ਕੰਪੈਰੀਜ਼ਨ।
ਤੇ ਐਤਕੀ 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 ਅਸੀਂ ਕਹਿੰਦੇ ਸੀ ਐਤਕੀ ਅਸੀਂ ਕਹਿੰਦੇ ਯਾਰ ਪਿਛਲੀ ਵਾਰੀ ਚੈਰੀ ਖਰਾਬ ਹੀ ਹੋ ਗਈ, ਥੋੜੀ ਲੱਗੇ ਤਾਂ ਵਧੀਆ, ਲੱਗੀ ਨਹੀਂ। ਮੈਂ ਇਹ ਤੋਂ ਬਾਅਦ ਨੇਚਰ ਨੂੰ ਕੀ ਕਹਿ ਸਕਦਾ ਕਿ ਇਹ ਵੀ ਸੱਚ ਹੈ।
ਦੇਖੋ ਇਹ ਤਾਂ,
ਇਹ ਕੋਈ ਕਰਿਸ਼ਮਾ ਨਹੀਂ, ਇਹ ਕੋਈ ਪੰਡਤਾਂ ਦੇ ਦੱਸਣ ਵਾਲੀ ਗੱਲ ਨਹੀਂ। ਮੈਂ ਆਪਣੇ ਤਜਰਬੇ ਤੋਂ ਦੱਸਦਾ, ਦਰਖਤ ਜਿੰਨੇ ਲੱਗਦੇ ਲਾਓ ਤਾਂ ਕਿ ਤੁਹਾਡੇ ਪ੍ਰਦੇਸ਼ 'ਚ ਪਾਣੀ ਆ ਸਕੇ, ਤੁਹਾਨੂੰ ਸੋਕੇ ਤੋਂ ਬਚਾਅ ਹੋ ਸਕੇ, ਤੁਹਾਨੂੰ ਠੰਡ ਲੱਗੇ, ਤੁਹਾਡੇ ਜਾਨਵਰ ਵਾਪਸ ਆ ਜਾਣ, ਚਿੜੀਆਂ ਪੰਛੀ ਵਾਪਸ ਆ ਜਾਣ, ਤੁਹਾਨੂੰ ਉਹ ਚਹਿਕ ਦੀ ਆਵਾਜ਼ ਮੁੜ ਕੇ ਸੁਣੇ।
ਹਾਂ ਬਿਲਕੁਲ, ਤੁਸੀਂ ਕੁਦਰਤ ਦੇ ਆਪਦੇ ਆਪ ਨੂੰ ਨੇੜੇ ਮਹਿਸੂਸ ਕਰੋਗੇ, ਇਹੋ ਜਿਹੀਆਂ ਚੀਜ਼ਾਂ ਜਦੋਂ ਹੋਣਗੀਆਂ, ਦਿਲ ਲੱਗੂਗਾ, ਛਾਂ ਮਿਲੂਗੀ, ਸਭ ਕੁਝ
ਬਿਲਕੁਲ, ਔਰ ਤੁਹਾਡਾ ਦਿਲ ਵੀ ਲੱਗੇ। ਤੁਹਾਡੇ ਪਿੰਡ 'ਚ ਪਾਣੀ ਨਹੀਂ ਹੈਗਾ, ਹਵਾ ਨਹੀਂ ਹੈਗੀ, ਤੁਹਾਡੇ ਪਿੰਡ ਦੇ ਵਿੱਚ ਦਰਖਤ ਨਹੀਂ ਹੈਗੇ, ਬਿਮਾਰ ਤਾਂ ਤੁਸੀਂ ਹੋਣਾ ਹੀ ਆ। ਪਰ ਫਿਰ ਪੰਜਾਬੀਓ, ਬਾਅਦ ਵਿੱਚ ਦੂਜਿਆਂ ਨੂੰ ਨਾ ਬਲੇਮ ਕਰੋ ਕਿ ਫਲਾਨੀ ਦੀ ਸਰਕਾਰ ਸਾਡਾ ਹਾਲ ਨਹੀਂ ਪੁੱਛਦੀ, ਫਲਾਨੀ ਸਰਕਾਰ ਨੇ ਆਹ ਨਹੀਂ ਕੀਤਾ।
ਕਮਾਲ ਤਾਂ ਨਹੀਂ। ਆਪਦਾ ਆਪ ਖਿਆਲ ਰੱਖੋ, ਸਰਕਾਰਾਂ ਤੇ ਡਿਪੈਂਡ ਹੀ ਨਾ ਹੋ।
ਬਿਜਲੀ, ਜੇ ਬਿਜਲੀ ਮੁਫਤ ਆ ਤਾਂ ਪਾਣੀ ਨੂੰ ਘੱਟ ਵਰਤੋ। ਜੇ ਉਹਨਾਂ ਨੇ ਘੜਾ ਬਹੁਤ ਖੁੱਲਾ ਛੱਡਿਆ, ਤੁਸੀਂ ਕਿਸਾਨ ਦੇ ਪੁੱਤ ਆ, ਤੁਹਾਡੇ ਕੋਲ ਕਣਕ ਹੈਗੀ, ਐਵੇਂ ਨਾ ਜਾ ਕੇ ਲਾਈਨਾਂ ਚਲਾ ਕੇ ਉੱਥੇ ਗਰੀਬ ਬਣੀ ਚੱਲੋ, ਕੋਈ ਫਾਇਦਾ ਨਹੀਂ।
ਹੂੰ
ਜੇ ਤੁਹਾਡੀ ਤੇ ਗਰੀਬੀ ਨਹੀਂ ਹੈਗੀ ਨਾਲ, ਉਹ ਗਰੀਬਾਂ ਵਾਸਤੇ ਆ।
ਤੇ ਗਰੀਬ ਜਿਹੜੇ ਉੱਥੇ ਪੰਦਰਾਂ ਵੀਹ ਪਰਸੈਂਟ ਹੈਗੇ ਉਹਨਾਂ ਨੂੰ ਲੈ ਲੈਣ ਦਿਓ। ਤੇ ਜੇ ਤੁਸੀਂ ਤੇ ਜੇ ਮੈਂ ਕਹਿੰਦਾ ਵੀ ਜਿਹੜੇ ਬਹੁਤ ਅਮੀਰ ਅਮੀਰ ਕਿਸਾਨ ਆ, ਮੈਂ ਦੇਖਿਆ ਜੀ ਬੋਰੀ ਬੋਰੀ ਲੈਣ ਗਏ ਉਹ ਮਰਸ ਮਰਸਰੀ ਮਰਸਰੀ ਗੱਡੀਆਂ 'ਚ ਬੋਰੀਆਂ ਲੈਣ ਜਾਂਦੇ
ਉਹਨਾਂ ਨੂੰ ਲੈ ਲੈਣ ਦਿਓ, ਉਹਨਾਂ ਦਾ ਹੱਕ ਨਾ ਮਾਰੋ। ਸਹੀ ਗੱਲ ਹੈ। ਨਹੀਂ, ਮੈਂ ਵੀ ਦੇਖਿਆ। ਆਪਾਂ ਚਲੋ ਆਪਾਂ ਕੀ ਕੀ ਢੇੜਨੀ ਆ, ਸਰਕਾਰ ਦੇ ਡੇਟੇ ਆ ਰਹੇ ਆ। ਉਹਨਾਂ ਨੇ ਬਥੇਰੇ ਲੋਕਾਂ ਨੂੰ ਮਤਲਬ ਕਿ ਜਦੋਂ ਦਾ ਉਹਨਾਂ ਨੇ ਬਣਾਇਆ ਸਰਕਾਰ ਨੇ ਵੀ ਅਸੀਂ ਘਰੇ ਡਿਲੀਵਰ ਕਰਾਂਗੇ, ਉਹ ਕਈ ਲੋਕੀ ਗਏ ਵੀ ਸਾਡੇ ਘਰ ਦੇ ਆ ਕੇ ਮੂਹਰੇ ਉਹ ਗੱਡੀ ਖੜੂਗੀ, ਉਹਨਾਂ ਨੇ ਉੱਤੇ ਲਿਖਤਾ ਹੈਨਾ। ਉਹ ਉਹ ਇਹ ਸਾਰੇ ਡੇਟੇ ਦੱਸਦੇ ਨੇ ਕਿ ਅਸੀਂ ਫ੍ਰੀ ਚੀਜ਼ ਨੂੰ ਨਾ ਐ ਭੱਜ ਕੇ ਪੈਂਦੇ ਆ, ਪਕੌੜਿਆਂ ਦੀ ਖਾਤਰ ਅਸੀਂ ਵੋਟਾਂ ਮਤਲਬ ਕਿ ਉਹ ਕਰ ਦਿੰਦੇ ਆ ਵੀ ਇਹਨੂੰ ਨਹੀਂ ਪਾਉਣੇ, ਉਹਨੇ ਪਕੌੜੇ ਖਵਾਏ, ਉਹਨੇ ਕਰਦੇ।
ਮਾਈ ਤੇ ਹਾਂਜੀ, ਹੋਰ ਚਾਹ ਚਾਹ ਦਾ ਗਲਾ ਚਾਹ ਦਾ ਗਲਾਸ ਪੀ ਕੇ ਕਹਿੰਦੇ ਵੋਟਾਂ ਕਹਿੰਦੇ ਜੀ ਇੱਥੇ ਚਾਹ ਦੇ ਲੰਗਰ ਲੱਗੇ ਆ,
ਯਾਰ ਸੋਚੋ ਕੁਝ ਥੋੜਾ ਜਿਹਾ, ਚਾਹ ਦਾ ਗਲਾਸ ਪੀ ਕੇ। ਹਾਂ, ਸੋ ਮਤਲਬ ਕਿ ਕਹਿਣ ਦਾ ਵੀ ਸਾਡੀ ਇੱਥੇ ਇੰਨੀ ਹੈਗੀ ਆ ਵੀ ਪ੍ਰਮਾਤਮਾ ਨੇ ਇੰਨਾ ਦਿੱਤਾ ਵੀ ਯਾਰ ਆਹ ਪੰਜਾਬੀ ਹੈ, ਇਹ ਇਹ ਦਿੰਦੇ ਹੀ ਆ, ਲੈਂਦੇ ਨਹੀਂ। ਅੱਜ ਤੱਕ ਕਦੇ ਭਿਖਾਰੀ ਨਹੀਂ ਬਣਿਆ ਜਾਂ ਜਮਾਂ, ਪਰ ਅਸੀਂ ਅੰਦਰ ਖਾਤੇ ਭਿਖਾਰੀ ਬਣਦੇ ਜਾਂਦੇ ਹਾਂ ਅੰਦਰ ਖਾਤੇ।
ਸਭ ਕੁਝ ਸਾਨੂੰ ਬਣਾਇਆ ਜਾ ਰਿਹਾ, ਬਣਾਇਆ ਜਾ ਰਿਹਾ।
ਜਾਂ ਇਹ ਜਿਸ ਦਿਨ ਇਹ ਸਮਝ ਚ ਆ ਗਈ ਨਾ ਗੱਲ ਕਿ ਸਾਨੂੰ ਭਿਖਾਰੀ ਬਣਾਇਆ ਜਾ ਰਿਹਾ, ਕੋਈ ਬੰਦਾ ਨਾ ਕਣਕ ਲੈਣ ਜਾਊਗਾ ਨਾ ਦਾਲ ਰੋਟੀ ਲੈਣ ਜਾਊਗਾ।
ਉਧਰ ਉਧਰ ਬਿਲਕੁਲ। ਅਸੀਂ ਤੇ ਕੋਈ ਅਰਜ਼ ਕਰਾਂਗੇ ਭਾਈ ਆਪਣੇ ਆਪ 'ਚ ਜੇ ਤੁਹਾਡੇ ਕੋਲ ਰੋਟੀ ਪਾਣੀ ਹੈਗਾ, ਐਵੇਂ ਨਾ ਜਾ ਕੇ ਮੰਗਤੇ ਬਣੋ, ਕੋਈ ਫਾਇਦਾ ਨਹੀਂ। ਤੇ ਪਾਣੀ ਨੂੰ ਬਚਾਓ ਰੱਬ ਦੇ ਵਾਸਤਾ, ਦਰਖਤ ਲਾਓ ਜਿੰਨੇ ਲੱਗਦੇ ਆ, ਔਰ ਆਪਣੇ ਆਪਣੇ ਖੇਤਾਂ 'ਚ ਛੋਟੇ ਛੋਟੇ ਛੱਪੜ ਬਣਾ ਲਓ, ਛੋਟੇ ਛੋਟੇ ਟੋਭੇ ਬਣਾ ਲਓ।
ਹਾਂਜੀ, ਉਹਦੇ ਛੱਪੜ ਦੇ ਆਲੇ ਦੁਆਲੇ ਨਾ ਭਾਜੀ ਦਰਖਤ ਲਾਏ ਤਾਂ ਕਿ ਉਹ ਪਾਣੀ ਬਚਿਆ ਰਹੇ, ਨਾਲੇ ਤਾਂ ਉਹ ਪਾਣੀ ਲੱਗਿਆ ਰਹੂਗਾ ਦਰਖਤਾਂ ਨਾਲ।
ਹਾਂ, ਦਰਖਤ ਵੀ ਲੱਗਣ, ਬਿਲਕੁਲ ਦਰਖਤ ਲਾਓ। ਤੁਹਾਨੂੰ ਨਹਿਰਾਂ ਦੇ ਇੰਤਜ਼ਾਰ ਦੀ ਲੋੜ ਨਹੀਂ, ਬਿਜਲੀ ਦੀ ਲੋੜ ਨਹੀਂ ਹੈਗੀ। ਤੁਸੀਂ ਟਿਊਬਵੈੱਲਾਂ ਨਾਲ ਪਾਣੀ ਨਾ ਜ਼ਿਆਦਾ ਕੱਢੋ, ਝੋਨਾ ਲਾਉਣਾ ਬੰਦ ਕਰ ਦਿਓ। ਹੋਰ ਬਹੁਤ ਫਸਲਾਂ, ਜੇ ਤੁਸੀਂ ਅਗਲੇ ਦੋ ਸਾਲਾਂ 'ਚ ਝੋਨਾ ਲਾਉਣਾ ਨਾ ਬੰਦ ਕੀਤਾ, ਫਿਰ ਦੋ ਹਜ਼ਾਰ ਸਤਾਈ 'ਚ ਤਿਆਰ ਹੋ ਜਾਓ, ਦਸ ਜ਼ਿਲ੍ਹਿਆਂ 'ਚ ਤੁਹਾਡੇ ਟਰੱਕ ਆਇਆ ਕਰਨਗੇ, ਤੁਹਾਡੀਆਂ ਔਰਤਾਂ ਲਾਈਨ ਲਾ ਕੇ ਖੜਿਆ ਕਰਨਗੀਆਂ, ਤੁਸੀਂ ਵੀ ਲਾਈਨ ਲਾ ਕੇ ਖੜੋਗੇ ਪਾਣੀ ਲੈਣ ਲਈ।
ਹੂੰ
ਜੇ ਨਹੀਂ ਸੱਚ ਤਾਂ ਦੋ ਸਾਲ ਹੋਰ ਠਹਿਰ ਜਾਓ, ਜੇ ਨਹੀਂ ਠਹਿਰਨਾ ਤਾਂ ਹੁਣ ਤੋਂ ਕਰਨਾ ਸ਼ੁਰੂ ਕਰ ਦਿਓ। ਸ਼ਾਇਦ ਸਾਡਾ ਤੇ ਤੁਹਾਡਾ ਰੱਬ ਬੇਲੀ ਆਏਗਾ, ਸਾਨੂੰ ਬਚਾ ਲਏਗਾ ਰੱਬ।
ਬਿਲਕੁਲ ਜੀ, ਬਿਲਕੁਲ
ਫਿਰ ਅਸੀਂ ਪੰਜਾਬੀਆਂ ਨੂੰ ਇਹ ਕਹਿ ਸਕਦੇ ਹਾਂ ਕਿ ਸਾਡੇ ਪੰਜਾਬੀਆਂ ਨੇ, ਭਰਾਵਾਂ ਨੇ, ਭੈਣਾਂ ਨੇ ਸਾਡੀ ਗੱਲ ਸੁਣ ਲਈ। ਤੇ ਜਿਹੜੇ ਅਸੀਂ ਆਵਾਗੌਣ ਪ੍ਰੋਗਰਾਮ ਦੇਖੀ ਜਾਂਦੇ ਹਾਂ ਬਿਨਾਂ ਮਤਲਬ ਤੋਂ ਲੱਤਾਂ ਪੈਰਾਂ ਦੇ, ਉਹਨਾਂ ਦੀ ਬਜਾਏ ਕੋਈ ਚੰਗੇ ਪ੍ਰੋਗਰਾਮ ਤੁਸੀਂ ਦੇਖੋਗੇ, ਤੁਹਾਨੂੰ ਵੀ ਕੋਈ ਕੰਮ ਦੀ ਗੱਲ ਨਜ਼ਰ ਆਏਗੀ।
ਬਿਲਕੁਲ।
ਸ਼ਾਇਦ ਤੁਹਾਨੂੰ ਅਸੀਂ ਡੱਕਾ ਲਾ ਸਕੀਏ ਇਸ ਪਾਣੀ ਨੂੰ ਬਰਬਾਦੀ ਤੋਂ ਬਚਣ ਲਈ। ਮੈਂ ਪੰਜਾਬ 'ਚੋਂ ਹਾਲ ਦੇਖ ਕੇ ਆਇਆ, ਮੇਰਾ ਤਾਂ ਮਨ ਬੜਾ ਦੁਖਿਆ, ਕਿਉਂਕਿ ਉੱਥੇ ਟਿਊਬਵੈੱਲ ਚੱਲੀ ਜਾਂਦੇ, ਲੋੜ ਕੋਈ ਹੈ ਨਹੀਂ।
ਹੂੰ
ਝੋਨੇ ਤੋਂ ਇਲਾਵਾ ਵੀ ਬਹੁਤ ਕੁਛ ਹੈਗਾ, ਉਹ ਬੀਜੋ ਭਾਈ। ਇਹ ਵੀ ਕਸਰ ਇਹ ਵੀ ਨਾ ਕਰੋ ਕਿ ਦੂਜੇ ਨੇ ਝੋਨਾ ਬੀਜਿਆ ਮੈਂ ਹੀ ਬੀਜਣਾ, ਉਹਨੂੰ ਵੀ ਹਟਾਉਣ ਦੀ ਕੋਸ਼ਿਸ਼ ਕਰੋ ਕਿ ਸੱਜਣੋ ਆਪਾਂ ਇਕੱਠੇ ਹੋ ਕੇ ਇਹ ਨਾ ਬੀਜੀਏ। ਸਾਡਾ ਜੇ ਪਾਣੀ ਮੁੱਕ ਗਿਆ, ਸਾਡੇ ਬੱਚੇ, ਅਸੀਂ ਆਪਣੇ ਬੱਚਿਆਂ ਨੂੰ ਕੀ ਦੇ ਕੇ ਜਾਵਾਂਗੇ?
ਪੈਸਟੀਸਾਈਡਸ ਦੇ ਬਾਰੇ ਵੀ ਇਹ ਹੈ ਜੀ, ਇਹ ਨਾ ਇਸ ਕਰਕੇ ਨਾ ਮਤਲਬ ਪੈਸਟੀਸਾਈਡ ਵਰਤੋ ਕਿ ਨਾਲ ਦੇ ਖੇਤ ਵਾਲੇ ਨੇ ਕੀਤਾ ਤਾਂ ਮੈਂ ਵੀ ਕਰਦਾ ਨਾ।
ਔਰ ਉਹਦੀ ਵਜ੍ਹਾ
ਹੋ ਸਕਦਾ ਨਾਲ ਦਾ ਹੀ ਜਿਹੜਾ ਖੇਤ ਆ ਉਹ ਹੋਰ ਵੈਰਾਈਟੀ ਹੋਵੇ ਝੋਨੇ ਦੀ, ਤੁਹਾਡੀ ਹੋਰ ਵੈਰਾਈਟੀ ਹੋਵੇ, ਤੁਹਾਡੀ ਵੈਰਾਈਟੀ ਹੋ ਸਕਦਾ ਬਹੁਤ ਕਾਰਗਰ ਹੋਵੇ ਤੇ ਤੁਸੀਂ ਐਵੇਂ ਪੈਸਟੀਸਾਈਡ ਸੁੱਟ ਕੇ ਉਹਨੂੰ।
ਜੀ, ਔਰ ਔਰ ਇੱਕ ਚੀਜ਼ ਹੋਰ ਵੀ ਹੈ, ਜਿਹੜਾ ਪੈਸਟੀਸਾਈਡ ਸਿੱਟਿਆ ਉਹਦੇ ਨਾਲ ਇੱਕ ਫੁੱਟ ਤੱਕ ਉਹ ਇੰਨਾ ਜੰਮ ਜਾਂਦਾ ਹੈ ਕਿ ਪਾਣੀ ਥੱਲੇ ਜਾਂਦਾ ਨਹੀਂ, ਪਾਣੀ ਸਿੱਧਾ ਦਰਿਆਵਾਂ ਨੂੰ ਵਾਪਸ ਚਲ ਜਾਂਦਾ।
ਜੀ।
ਮੀਂਹ ਪੈਂਦਾ, ਸਾਰਾ ਕੁਝ ਹੁੰਦਾ, ਅੱਗੇ ਪਾਣੀ ਖੇਤਾਂ ਚਲਾ ਜਾਂਦਾ ਸੀ, ਹੁਣ ਜਾਂਦਾ ਨਹੀਂ ਗਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਅੱਗੇ ਟੋਏ ਟਿੱਬੇ ਸਭ ਭਰ ਜਾਂਦੇ ਸੀ, ਹੁਣ ਉਹ ਪਾਣੀ ਹੜ ਕੇ ਚਲਾ ਜਾਂਦਾ।
ਦੇਖੋ ਜੀ, ਗੁਰੂ ਸਾਹਿਬ ਕਹਿ ਗਏ ਨੇ ਕਰ ਭਲਾ ਹੋ ਭਲਾ, ਨਾਲੇ ਤਾਂ ਤੁਸੀਂ ਕੁਦਰਤ ਨੂੰ ਮਤਲਬ ਇੰਜੋਏ ਕਰੋ, ਨਾਲੇ ਤੁਹਾਡਾ ਉਹਦੇ 'ਚ ਭਲਾ ਹੋਊਗਾ।
ਔਰ ਔਰ ਗੁਰਬਾਣੀ,
ਬਸ ਸਿਰਫ ਇੰਨਾ ਕਿ ਆਪਣਾ ਨਿੱਜੀ ਸਵਾਰਥ ਲਾਲਚ ਛੱਡ ਕੇ ਸਾਰੀ ਕਮਿਊਨਿਟੀ ਲਈ ਕੰਮ ਕਰੋ।
ਮੈਂ ਕਹਿੰਦਾ ਵੀ ਸਭ ਤੋਂ ਵੱਡੀ ਗੱਲ ਜਿਹੜੀ ਗੁਰੂ ਸਾਹਿਬ ਨੇ ਲਿਖੀ ਆ, ਪਹਿਲਾ ਪਾਣੀ ਜੀਉ ਹੈ ਚਿਤ ਹਰਿਆ ਸਭ ਕੋਏ, ਤੇ ਉਸ ਪਾਣੀ ਦੇ ਸਿਰ ਦੇ ਉੱਤੇ ਉਸ ਪਾਣੀ ਨੂੰ ਜੋ ਗੁਰੂ ਸਾਹਿਬ ਨੇ ਲਿਖਿਆ ਇਹੀ ਮੰਨ
ਜਿੱਤ ਹਾਰਿਆ ਸਭ ਕੋਇ। ਇਸ ਤੋਂ ਵੀ ਉੱਪਰ ਲੈ ਕੇ ਜੀ ਗੁਰੂ ਸਾਹਿਬ, ਪਵਨ ਗੁਰੂ ਪਾਣੀ ਪਿਤਾ, ਉਹਨਾਂ ਨੂੰ ਪਿਤਾ ਨੂੰ ਵੀ ਖਰਾਬ ਕਰੀ ਜਾਂਦੇ ਆ ਤੇ ਧਰਤੀ ਨੂੰ ਵੀ ਖਰਾਬ ਕਰੀ ਜਾਂਦੇ ਆ।
ਮਾਤਾ ਧਰਤ ਮਹਿਤ ਜੀ।
ਉਹ ਤਾਂ ਮਾਂ ਦਾ ਤਾਂ ਬੁਰਾ ਹਾਲ ਕਰਤਾ ਹੈ ਨਾ ਜੀ।
ਹਾਲੇ ਹਾਲੇ ਵੀ ਬਚ ਲਓ ਪੰਜਾਬੀਓ, ਤੁਹਾਡੇ ਕੋਲ ਵਕਤ ਵਕਤ ਹੈ, ਕਿਤੇ ਏਦਾਂ ਨਾ ਹੋਵੇ ਵਕਤੋਂ ਖੁੰਝੀ ਲੂੰਬੜੀ ਵੇਖੇ ਹੜਤਾਲ।
ਹਲੇ ਵੀ ਬਚ ਸਾਡੇ ਵੱਲੋਂ ਇਲਤਜਾ ਤੁਹਾਨੂੰ। ਹਾਂ
ਫਿਰ ਕਹੋਗੇ ਜੀ ਕਈ ਲੋਕ ਬੋਲਦੇ ਸੀ, ਉੱਥੋਂ ਪ੍ਰੋਗਰਾਮ ਕਰਦੇ ਸੀ, ਅਸੀਂ ਸੁਣੀ ਨਹੀਂ, ਅੱਜ ਡੁੱਬ ਗਏ ਆ, ਅੱਜ ਕਹੋ ਕੀ ਕਹਿਣਾ, ਫਿਰ ਅਸੀਂ ਕੁਝ ਨਹੀਂ ਕਹਿਣਾ, ਫਿਰ ਤਾਂ ਅਸੀਂ ਫਿਰ ਤਾਂ ਅਸੀਂ ਵੀ ਤੁਹਾਡੇ ਨਾਲ ਹੀ ਹਾਂ, ਫਿਰ ਅਸੀਂ ਵੀ ਬਾਲਟੀ ਲੈ ਕੇ
ਦੇਖੋ ਜੀ, ਅਸੀਂ ਅਖਬਾਰ ਕੱਢਦੇ ਹਾਂ, ਸਾਡਾ ਤਾਂ ਜਿਹੜਾ ਹੋਕਾ ਦੇਣਾ ਸਾਡਾ ਫਰਜ਼ ਹੈ, ਕਿਉਂਕਿ ਅਸੀਂ ਇਹ ਆਪਦੇ ਉੱਤੇ ਇਹ ਜ਼ਿੰਮੇਵਾਰੀ ਸਮਝ ਕੇ ਅਸੀਂ ਸਾਰੀ ਪੰਜਾਬੀ ਕਮਿਊਨਿਟੀ ਨੂੰ ਪੰਜਾਬੀ ਦੇ ਵਿੱਚ ਦੱਸ ਰਹੇ ਹਾਂ।
ਜੀ।
ਸੋ ਇਹ ਤੁਹਾਡੇ ਤੇ ਡਿਪੈਂਡ ਹੈ ਕਿ ਇਹਨੂੰ ਕਿੰਨਾ ਕੁ ਗੰਭੀਰਤਾ ਨਾਲ ਲੈਂਦੇ ਹੋ। ਦੂਰ ਅੰਦੇਸ਼ੀ ਨਾਲ ਸੋਚ ਕੇ ਗੰਭੀਰਤਾ ਨਾਲ ਲੈ ਕੇ ਸਾਰਿਆਂ ਦਾ ਭਲਾ ਕਰੋ, ਤੁਹਾਡਾ ਵੀ ਭਲਾ ਉਹਦੇ ਨਾਲ ਹੀ ਹੈ, ਜਦ ਕਿ ਪਤਾ ਨਹੀਂ ਲੱਗਦਾ ਕਿ ਤੁਹਾਡਾ ਭਲਾ ਕਦੋਂ ਹੋ ਰਿਹਾ। ਇਹ ਇਹ ਸੋਚ ਕੇ ਚੱਲਿਓ। ਪਰ ਜਦੋਂ ਅਸੀਂ ਸਾਰੀ ਕੁਦਰਤ ਦੇ ਨੇੜੇ ਹੋ ਕੇ ਭਲਾ ਸੋਚਦੇ ਹਾਂ ਤਾਂ ਉਹ ਸਾਡਾ ਭਲਾ ਉਹਦੇ ਵਿੱਚ ਹੀ ਹੁੰਦਾ।
ਵਾਹ ਜੀ, ਚਲੋ।
ਹਾਂ।